ਸਾਗ ਤਾਂ ਲੈ ਰਿੱਝ ਗਿਆ। ਗੱਲ ਕਰ ਹੁਣ ਉਹੀ ਗੱਲ, ਵੱਡੇ ਬੰਦਿਆਂ ਨੂੰ ਜਿਵੇਂ ਕਹਿੰਦੇ ਹੁੰਦੇ ਆ, ਕੌਣ ਰੋਵੇ। ਵੀ ਕੋਈ ਵੱਡਾ ਬੰਦਾ ਘਰ ਚ ਹੋਵੇ ਬੈਠਾ ਹੋਵੇ ਤਾਂ ਲਸਣ ਗੰਢਾ ਛਿੱਲ ਦੇ, ਆਦਾ ਚੀਰ ਦੇ, ਟਮਾਟਰ ਚੀਰ ਦੇ, ਵੀ ਲੈ ਭਈ ਚੱਕ ਕੇ ਤੜਕਾ ਲਾ ਲਾ ਸਮਾਨ। ਉਹੀ ਗੱਲ, ਸਾਰਾ ਕੁਝ ਆਪ ਨੂੰ ਕਰਨਾ ਪੈਂਦਾ ਮੈਨੂੰ ਤਾਂ। ਤੜਕੇ ਦੀ ਤੇ ਇਹਦੇ ਤੇ ਲੱਗੀਆਂ ਐਡੀ ਦੇਖ ਲਾ, ਉਹੀ ਗੱਲ ਗਾਡਰ ਜਿੱਡੀ ਸੀਗੀ ਲੱਕੜ, ਸਾਰੀ ਮੱਚ ਗਈ ਤੇ ਸਾਗ ਆ ਬਣ ਗਿਆ ਭੋਰਾ। ਤੇ ਮੈਨੂੰ ਕਹਿੰਦਾ ਤੂੰ ਐਡਾ ਝੋਲਾ ਭਰ ਲਈ, ਇੰਨੇ ਸਾਗ ਦਾ ਕੀ ਕਰੇਂਗੀ? ਇੰਨਾ ਕਿੱਥੇ ਰਹਿੰਦਾ, ਰਿੱਝ ਕੇ ਤਾਂ ਮਾੜਾ ਜਿਹਾ ਬਣ ਜਾਂਦਾ। ਚਲੋ ਹੁਣ ਹੌਲੀ ਹੌਲੀ ਐਂ ਕਰਦੀ ਆ, ਇਹ ਤਾਂ ਪਿਆ ਰਿੱਝਿਆ। ਹੁਣ ਤਾਂ ਮੈਂ ਆਦੇ ਲਸਣ ਗੰਢੇ ਦੀ ਆਦੇ ਕੱਪੇ ਦੀ ਤਿਆਰੀ ਕਰਾਂ, ਸਾਰਾ ਸਮਾਨ ਉਹ ਕਰਕੇ ਫਿਰ ਤੜਕਾ ਲਾ ਦੂੰਗੀ। ਇੰਨੇ ਮੇਰੇ ਧਾਰਾਂ ਦਾ ਟਾਈਮ ਹੋ ਜਾਊਗਾ, ਕੱਲੀ ਜਾਣੀ ਦਾ ਸਾਰਾ ਦਿਨ ਹੀ ਨਿਕਲ ਜਾਂਦਾ। ਅੱਜ ਤਾਂ ਸਾਰਾ ਦਿਨ ਮੇਰਾ ਸਾਗ ਤੇ ਹੀ ਨਿਕਲ ਗਿਆ, ਨਹਾਤੀ ਵੀ ਮਸਾਂ 2 ਮਿੰਟ, ਉਹ ਵੀ ਉਹਨੂੰ ਕਹਿ ਕੇ ਹੀ ਮਿੰਟ ਸਾਗ ਦੇਖ ਲਈ। ਮੈਂ ਨਹਾ ਕੇ ਆਉਂਦੀ ਹਾਂ, ਹੁਣ ਤਾਂ ਇਹ ਰਿੱਝੇ ਹੀ ਪਿਆ, ਹੁਣ ਨਾ ਬਾਹਲੀ ਅੱਗ ਮਚਾਵਾਂ, ਹੁਣ ਤਾਂ ਢੱਕਦਾ ਨਹੀਂ ਇਹਨੂੰ। ਢੱਕ ਕੇ ਦੀ ਤਿਆਰੀ ਕਰਾਂ ਸਮਾਨ ਦੀ।
ਹਾਏ ਹਾਏ, ਕੀ ਕਰਾਂ, ਮਸਾਂ ਆਈ ਅੱਡੇ ਤੋਂ। ਕੀ ਕਰਾਂ, ਜੇ ਤਾਂ ਬੰਦਾ ਕੋਈ ਸੁਤੇ ਸੁਭਾਅ ਆਵੇ, ਉਹ ਤਾਂ ਬੰਦਾ ਤੁਰ ਕੇ ਆ ਜਾਂਦਾ ਗਾ। ਕੋਈ ਪਤਾ ਹੋਵੇ ਬੰਦਾ ਫੋਨ ਕਰ ਦੇ ਵੀ ਭੂਆ ਆਊਗੀ, ਤੇ ਜੇ ਵਿਚਾਰੇ ਕੋਈ ਮੁੰਡਾ ਚੜਾ ਲਿਆਵੇ। ਹੁਣ ਕੀ ਕਰਾਂ, ਕਿਤੇ ਨੂੰਹ ਨੇ ਘਰੋਂ ਕੱਢਤੀ, ਘਰ ਲੈਣਾ ਵੀ ਔਖਾ ਹੋ ਗਿਆ। ਨਾ ਕੋਈ ਮੂਹਰੇ ਮਾਂ ਹੈ, ਨਾ ਕੋਈ ਪਿਓ ਹੈ, ਨਾ ਕੋਈ ਭਰਾ ਹੈ, ਨਾ ਕੋਈ ਭਰਜਾਈ ਹੈ। ਗਾਹਾਂ ਭਤੀਜ ਨੂੰਹ ਤੇ ਭਤੀਜਾ, ਪਤਾ ਨਹੀਂ ਕਿਵੇਂ ਬੋਲਣਗੇ। ਕੀ ਕਰਾਂ, ਚੱਲ ਕੇਰਾਂ ਤਾਂ ਹੁਣ ਇਹਨਾਂ ਦੇ ਬਾਹਰ ਗਏ ਆ ਕੇ ਡਿੱਗ ਪਈ। ਦੇਖੋ ਕਿਵੇਂ ਬੁਲਾਉਣਗੇ ਕਿ ਨਾ ਬੁਲਾਉਣਗੇ। 80 ਸਾਲ ਦੀ ਉਮਰ ਹੋਈ ਪਈ ਆ, ਬੰਨਿਆ ਰੁੱਝਿਆ ਘਰ ਸੀ, ਮਸਾਂ ਬੰਨਿਆ ਸੀ ਘੱਟਾ ਢੋ ਢੋ ਕੇ, ਅੱਜ ਨੂੰਹ ਨੇ ਘਰੋਂ ਕੱਢਤੀ। ਕੀ ਕਰਾਂ, ਇੱਥੇ ਹੀ ਬੈਠ ਜਾਨੀ ਆ ਮੈਂ ਤਾਂ, ਦੇਖਦੀ ਆ ਜੇ ਪਤਾ ਲੱਗ ਗਿਆ ਤਾਂ ਆਪੇ ਲੈ ਜਾਣਗੇ ਆ ਕੇ। ਕੇਰਾਂ ਦੇਖਾਂ ਤਾਂ ਸਹੀ। ਹਾਏ ਹਾਏ, ਬੰਨਿਆ ਰੁੱਝਿਆ ਘਰ, ਦੇਖ ਅੱਜ ਪ੍ਰਧਾਨ ਬਣ ਕੇ ਬਹਿ ਗਈ। ਦੇਖ ਕੱਲੀ ਮੇਰੀ ਨੂੰਹ ਘਰੋਂ ਕੱਢ ਕੇ ਮੈਨੂੰ ਆ ਬਹਾਤਾ। ਡੁੱਬੜੀ ਨੇ ਲੀੜੇ ਵੀ ਨਹੀਂ ਚੱਕਣ ਦਿੱਤੇ ਵੀ ਕੋਈ ਦੋ ਛੂਟ ਹੀ ਚੱਕ ਲਾ ਆਪਦੇ ਮੋਟੇ ਸਿਆਲ ਵਾਲੇ। ਆ ਬਸ ਕੱਲਾ ਵੀ ਕਾਪੀ ਤੇ ਸਾਰਾ ਕੁਛ ਮੇਰਾ ਕਾਗਜ਼ ਪੱਤਰ ਕਿਸੇ ਦੇ ਘਰੇ ਲੁਕੋਇਆ ਹੋਇਆ ਸੀ, ਉੱਥੋਂ ਚੱਕ ਕੇ ਲਿਆਈ ਆਉਂਦੀ ਆਉਂਦੀ ਪਿਲਛਣ ਨਾਲ। ਨਹੀਂ ਚੱਲ ਕੋਈ ਬੰਦਾ ਦੋ ਛੂਟ ਹੀ ਚੱਕ ਲਿਆਵੇ, ਕਦੇ ਬਾਂਹ ਫੜ ਕੇ ਘਰੋਂ ਕੱਢਤੀ, ਹੁਣ ਫਿਰ ਦੁਬਾਰੇ ਕਿਵੇਂ ਜਾਂਦੀ ਘਰੇ? ਚਲੋ ਤਾਂ ਤਾਂ ਕਹਿੰਦੇ ਹੁੰਦੇ ਨੇ ਕਿ ਧੀ ਤਾਂ ਕਿ ਪੇਕਿਆਂ ਦੀ ਮਰਦਿਆਂ ਤੀਕਰ ਵੀ ਆਸ ਕਰਦੀ ਐ। ਮੇਰੀ ਤਾਂ ਉਹ ਗੱਲ ਹੋ ਗਈ, 80 ਸਾਲ ਦੀ ਆ ਕੇ ਹੁਣ ਫੇਰ ਇਹਨਾਂ ਦੇ ਬਾਰਗੇ ਬਹਿ ਗਈ। ਦੇਖੋ ਹੁਣ ਕੀ ਬੋਲੂਗੀ ਭਤੀਜ ਨੂੰ, ਕਹੇ ਜੇ ਮੂੰਹ ਨਾਲ ਬੋਲੂ। ਆਪਦਾ ਮਾਂ ਪਿਓ ਤੇ ਤਾਂ ਜ਼ੋਰ ਹੁੰਦਾ, ਭਾਈ ਭਰਜਾਈ ਤੇ ਜ਼ੋਰ ਹੁੰਦਾ, ਗਾਂ ਭਤੀਜ ਨੂੰ ਤੇ ਭਤੀਜੇ ਤੇ ਕੀ ਜ਼ੋਰ ਹੈ ਮੇਰਾ। ਚਲੋ ਦੇਖਦੇ ਆਂਗੇ ਕਿਵੇਂ ਬੋਲਣਗੇ।
ਆ ਦੇਖ ਲਾ, ਹੁਣ ਤਾਂ ਸਮਾਨ ਵੀ ਉਹੀ ਗੱਲ ਕੱਲੀ ਨੂੰ ਆਪ ਨੂੰ ਬਹਿ ਕੇ ਚੀਰਨਾ ਪੈਂਦਾ। ਉਹ ਲੈ ਕਰਦਾ ਰੇੜੀ ਕੋਲ ਹੀ ਤੁਰਿਆ ਫਿਰਦਾ, ਐ ਨਹੀਂ ਕੋਈ ਮਾੜਾ ਮੋਟਾ ਨਾਲ ਕਰਾ ਦਿਆਂ। ਇੱਥੇ ਰੇੜੀ ਕੋਲੇ ਗੇੜੇ ਖਾਈ ਜਾਂਦਾ, ਐ ਨਹੀਂ ਮਾੜਾ ਮੋਟਾ ਕੋਈ ਕੰਮ ਨਾਲ ਕਰਾ ਦਿਆਂ। ਆ ਰੇੜੀ ਜੀ ਇੱਕ ਕਿਹਦੀ ਲਿਆ ਖੜਾਈ ਹੋਰ?
ਕਿੱਧਰ ਵਗ ਗਿਆ? ਲੈ ਖੜਾ ਖੜਾ ਇੱਥੋਂ ਪਤਾ ਹੀ ਨਹੀਂ ਕਿੱਧਰ ਵੜ ਗਿਆ। ਹਾਂ,
ਉਹ ਮੈਂ ਤਾਂ ਮੱਝਾਂ ਨੂੰ ਨੀਰਾ ਪਾ ਕੇ ਹਟਿਆ ਸੀਗਾ ਹੁਣ।
ਆ ਰੇੜੀ ਜੀ ਹੋਰ ਕਿਵੇਂ ਲੈ ਆਪਣੀ ਨੂੰ ਕੀ ਹੋ ਗਿਆ?
ਉਹ ਆਪਣੀ ਰੇਹੜੀ ਪੈਂਚਰ ਹੋ ਗਈ ਸੀ ਤਾਂ ਬਾਈ ਕੀ ਮੰਗ ਕੇ ਲਿਆਇਆ ਸੀਗਾ।
ਅੱਛਾ, ਨਾ ਹਜੇ ਹਰਾ ਲੈ ਕੇ ਨਹੀਂ ਆਇਆ। ਮੈਨੂੰ ਕਹਿੰਦਾ ਮੈਂ ਹਰਾ ਲੈ ਕੇ ਆਉਣਾ। ਮੈਂ ਤੈਨੂੰ ਆਖਿਆ ਸੀ,
ਪਹਿਲਾਂ ਨੀਰਾ ਪਾਇਆ ਮੱਝਾਂ ਨੂੰ, ਹੁਣ ਮੈਂ ਦੱਸ ਕੀ ਕਰਾਂ?
ਫਿਰ ਮੈਂ ਤੈਨੂੰ ਆਖਿਆ ਸੀ ਮੈਂ ਲਸਣ ਗੰਢਾ ਜੀ ਲਿਆ ਦੇ ਬਹਿ ਕੇ। ਮੇਰੇ ਤਾਂ ਨਾ ਲਸਣ ਨਾਲ ਤਾਂ ਨਹੁੰ ਦੁਖਣ ਲੱਗ ਜਾਂਦੇ ਆ ਤੇ ਗੰਢੇ ਮੈਨੂੰ ਚੜਦੇ ਆ।
ਨਾ ਹੁਣ ਮੈਂ ਤੇਰੇ ਲਸਣ ਗੰਢੇ ਮੈਂ ਛਿੱਲ ਕੇ ਦਿਆ ਕਰੂੰਗਾ?
ਤੇ ਫਿਰ ਉਹ ਹੋਰ ਹੁਣ ਕੌਣ ਛਿੱਲ ਕੇ ਦੇਵੇ? ਮੈਂ ਦੱਸ ਕੀ ਕਰਾਂ ਕੱਲੀ ਜਾਣੀ। ਜੇ ਕੋਈ ਬੇਬੇ ਬਾਪੂ ਹੋਵੇ ਬੰਦਾ ਉਹਦੇ ਕੋਲੇ ਚੀਜ਼ ਧਰ ਦੇ ਲੈ। ਤੜਕੇ ਦਾ ਤੇਰੇ ਸਾਹਮਣੇ ਤੜਕੇ ਦੀ ਲਮਕੀ ਇੰਨੀ ਆ ਸਾਗ ਨਾਲ, ਨਾਤੀ ਵੀ ਮਸਾਂ, ਉਹ ਵੀ ਤੈਨੂੰ ਆਖਿਆ ਸੀ ਮਾੜਾ ਜਿਹਾ ਸਾਗ ਚ ਕੜਛੀ ਮਾਰਦੀ।
ਉਹ ਤੈਨੂੰ ਤਾਂ ਲਸਣ ਗੰਢੇ ਦੀ ਹੋਇਆ ਪਿਆ ਇਕੱਲੇ ਦਾ, ਵੀ ਘਰ ਦਾ ਕੰਮ ਹੀ ਕਰਨਾ ਔਖਾ ਹੈ।
ਹਾਂ,
ਉੱਤੇ ਮੈਂ ਬਾਪੂ ਬਿਨਾਂ ਕਿਵੇਂ ਸਰਦਾ? ਮੈਨੂੰ ਕਿੱਡਾ ਵੱਡਾ ਸਹਾਰਾ ਸੀਗਾ ਬਾਪੂ ਦਾ, ਸਾਰਾ ਖੇਤੀ ਦਾ ਕੰਮ ਕਰਦਾ ਸੀ, ਨਾਲੇ ਸਾਰੀ ਕਬੀਲਦਾਰੀ ਸਾਂਭਦਾ ਸੀਗਾ। ਉਹ ਮੈਨੂੰ ਤਾਂ ਬਾਹਲਾ ਔਖਾ ਤੇਰੇ ਨਾਲੋਂ।
ਉਹ ਤਾਂ ਹੈ ਹੀ। ਦੇਖ ਲੈ ਵਿੱਚ ਘਰਾਂ ਦੇ ਤਾਂ ਜਿਵੇਂ ਕਹਿੰਦੇ ਹੁੰਦੇ ਆ, ਚਾਰ ਚਾਰ ਪੰਜ ਪੰਜ ਬੁੜੇ ਬੈਠੇ, ਵਿਚਾਰਿਆਂ ਨੂੰ ਕੋਈ ਸਾਂਭਦਾ ਨਹੀਂ, ਬੇਕਦਰੀ ਹੋਈ ਪਈ ਹੈ। ਤੇ ਆਪਣੇ ਦੇਖਣ ਨੂੰ ਨਹੀਂ ਘਰ ਚ ਬੁੜਾ, ਆਪਾਂ ਨੂੰ ਐ ਵੀ ਕੋਈ ਬੁੜਾ ਬੁੜੀ ਹੋਵੇ ਆਪਣਾ।
ਉਹ ਫਿਰ ਹੁਣ ਉਹਦਾ ਰੱਬ ਦੀ ਕੀਤੀ ਹੋਈ ਹੈ, ਇਹ ਕਿਹੜਾ ਹੁਣ ਕਿਸੇ ਦੇ ਸਾਰੇ ਦੀ ਗੱਲ ਹੈ?
ਹਾਂ, ਹੋਰ
ਹੈਂ, ਹੁਣ ਆਪਾਂ ਨੂੰ ਤਾਂ ਕਿੱਡਾ ਵੱਡਾ ਸਹਾਰਾ ਸੀਗਾ।
ਹੂੰ
ਚੱਲ ਬਾਪੂ ਤਾਂ ਰੱਬ ਨੂੰ ਪਿਆਰਾ ਹੋ ਗਿਆ ਸੀਗਾ ਹਨਾ। ਆ ਬੇਬੇ ਦਾ ਦੇਖ ਲੈ ਚੰਗੀ ਭਲੀ, ਨਾ ਕੋਈ ਗੱਲ ਨਾ ਬਾਤ ਹਨਾ।
ਹੂੰ ਹੋਰ ਨਾ ਨਾ ਪਤਾ ਹੀ ਨਹੀਂ ਲੱਗਦਾ ਹੁਣ ਤਾਂ ਬੰਦੇ ਦਾ।
ਬੇਬੇ ਦਾ ਆਪਾਂ ਨੂੰ ਉਦੋਂ ਵੀ ਵੱਡਾ ਸਹਾਰਾ ਸੀਗਾ। ਚੱਲ ਮੈਂ ਤਾਂ ਖੇਤੀ ਦਾ ਇਕੱਲਾ ਵੀ ਕੰਮ ਕਰ ਲੈਂਦਾ ਸੀਗਾ, ਨਾਲ ਕੋਈ ਬੰਦਾ ਰੱਖ ਲੈਂਦਾ ਸੀ ਦਿਹਾੜੀਆ।
ਤੇ ਹੋਰ ਹੁਣ ਐਂ ਤਾਂ ਬੰਦਾ ਕਰੀ ਜਾਂਦਾ।
ਤੇ ਹੁਣ ਦੱਸ ਕੀ ਕਰੀਏ? ਹੁਣ ਘਰੇ ਤਾਂ ਕੋਈ ਬੁੜੀ ਨੂੰ ਰੱਖ ਵੀ ਨਹੀਂ ਸਕਦੇ ਕਿਸੇ ਨੂੰ ਬਗਾਨੀ ਨੂੰ।
ਮੈਂ ਤਾਂ ਤੈਨੂੰ ਕਹਿਣਾ ਸੀ, ਤੂੰ ਮੇਰੇ ਕੋਲੇ ਘੀਣੇ ਪਾਉਣ ਲੱਗ ਗਿਆ, ਤੂੰ ਮੇਰੇ ਕੋਲੇ ਆਪਦੇ ਰੋਣੇ ਰੋਣ ਲੱਗ ਗਿਆ।
ਉਹ
ਚੰਗਾ ਜਾ ਵਗ ਜਾ ਲਿਆ ਹਰਾ ਫਿਰ।
ਮੇਰੀ ਗੱਲ ਸੁਣ ਲੈ, ਤੂੰ ਮੇਰੇ ਕੋਲੇ ਰੋਣੇ ਰੋਨੀ ਐ, ਉਹ ਮੈਂ ਤੇਰੇ ਕੋਲੇ ਰੋਨਾ, ਹੋਰ ਦੱਸ ਕਿਹਦੇ ਕੋਲੇ ਰੋਈਏ?
ਹਾਂ, ਫਿਰ ਹੋਰ ਜਦੋਂ ਫਿਰ ਤੀਜਾ ਬੰਦਾ ਹੀ ਨਹੀਂ ਘਰ ਚ, ਜਵਾਕ ਆ ਉਹ ਪੜਨ ਵਗ ਜਾਂਦੇ ਆ ਵਿਚਾਰੇ, ਹੁਣ ਹੋਰ ਕਿਹਦੇ ਨਾਲ ਗੱਲਾਂ ਕਰੀਏ?
ਉਹ ਤੂੰ ਤਾਂ ਨਾ ਕਹਿਣੀ ਐ, ਉਹ ਮੈਂ ਤਾਂ ਖੇਤ ਜਾ ਕੇ ਨਾ ਦਰਖਤਾਂ ਨਾਲ ਵੀ ਗੱਲਾਂ ਕਰਦਾ ਰਹਿਣਾ।
ਹੂੰ ਅੱਛਾ,
ਹਾਂ, ਹੋਰ ਮੈਂ ਦੱਸ ਮੈਨੂੰ ਕੌਣ ਐ ਮੇਰੇ ਕੋਲੇ ਤੇ ਮੈਨੂੰ ਦੇਖਣ ਵਾਲੇ?
ਖੇਤਾਂ ਵਾਲੇ ਕਿਤੇ ਐ ਨਾ ਕਹਿਣ ਲੱਗ ਜਾਣ ਵੀ ਇਹਦਾ ਦਿਮਾਗ ਹੱਲ ਗਿਆ, ਇਹ ਪਾਗਲ ਹੋ ਗਿਆ।
ਉਹ ਮੇਰੀ ਗੱਲ ਸੁਣ ਲੈ, ਜਦੋਂ ਪਿਓ ਮਰ ਜੇ ਹਨਾ, ਅੱਧਾ ਪਾਗਲ ਤਾਂ ਬੰਦਾ ਹੋ ਹੀ ਜਾਂਦਾ ਹੈ।
ਹਾਂ ਹਾਂ, ਹੋ ਤਾਂ ਜਾਂਦਾ, ਮਾਂ ਪਿਓ ਬਿਨਾਂ ਤਾਂ ਉਹੀ ਗੱਲ ਕੀ ਰਹਿੰਦਾ ਬੰਦੇ 'ਚ।
ਉਹ ਹੁਣ ਮੈਨੂੰ ਨਾ ਉੱਥੇ ਟਾਹਲੀ ਲਾਈ ਸੀਗੀ ਬਾਪੂ ਨੇ ਖੇਤ, ਤੇ ਮੈਨੂੰ ਤਾਂ ਐਂ ਹੋਈ ਜਾਂਦਾ, ਮੈਂ ਕਿਹਾ ਟਾਹਲੀ ਤਾਂ ਵੱਡੀ ਹੁੰਦੀ ਜਾਂਦੀ ਐ, ਕਿੱਡਾ ਦਾ ਪੋਰਾ ਬਣ ਗਿਆ ਤੇ ਬਾਪੂ ਹੈ ਨਹੀਂ ਗਾ ਇੱਥੇ।
ਹਾਂ ਹਾਂ,
ਬਾਪੂ ਵਿਚਾਰਾ ਐਂ ਕਹਿੰਦਾ ਹੁੰਦਾ, ਆਪਾਂ ਨਾ ਇਹ ਟਾਹਲੀ 'ਚ ਪਾਣੀ ਪਾਇਆ ਕਰ ਭਾਈ, ਆਪਾਂ ਬੈਠੇ ਛਾਵੇਂ ਗੱਲਾਂ ਕਰਿਆ ਕਰਾਂਗੇ, ਲੈ ਨਰਮਾ ਗੁੱਡਣ ਵੇਲੇ।
ਚੱਲ ਫਿਰ ਤੂੰ ਐਂ ਕਰਿਆ ਕਰ, ਉੱਥੇ ਟਾਹਲੀ ਥੱਲੇ ਬਹਿ ਜਾ ਕਰ, ਟਾਹਲੀ ਤੇ ਬਾਪੂ ਦਾ ਆਸਰਾ ਮੰਨ ਲਿਆ ਕਰ ਵੀ ਟਾਹਲੀ ਬਾਪੂ ਨੇ ਲਾਈ ਹੈ।
ਲੈ ਤੂੰ ਤਾਂ ਐਂ ਕਹੀ ਜਾਨੀ ਐ ਵੀ ਟਾਹਲੀ ਦੀ ਛਾਵੇਂ ਬਹਿ ਜਾ ਕਰ।
ਹਾਂ,
ਉਹ ਮੈਂ ਤਾਂ ਟਾਹਲੀ ਤੋਂ ਦੂਰ ਦੂਰ ਹੋ ਕੇ ਲੰਘਦਾ। ਜਦੋਂ ਮੈਂ ਟਾਹਲੀ ਕੋਲੇ ਜਾਂਦਾ ਨਾ, ਮੇਰੀਆਂ ਤਾਂ ਮਨ ਭਰਿਆ ਆਉਂਦਾ, ਅੱਖਾਂ 'ਚੋਂ ਰੋਣ ਨਿਕਲਿਆ ਆਉਂਦਾ, ਦੱਸ ਮੈਂ ਕੀ ਕਰਾਂ?
ਕੀ ਗੱਲ ਆ? ਫਿਰ ਜੇ ਇੰਨਾ ਉਹ ਕਰਦਾ ਟਾਹਲੀ ਵੇਚ ਦਿੰਦੇ ਆ, ਪਟਾ ਦਿੰਦੇ ਆ ਪਰੇ।
ਉਹ ਇੱਕ ਦਿਨ ਮੈਂ ਵੀ ਇਹੀ ਗੱਲ ਸੋਚੀ ਸੀ ਵੀ ਟਾਹਲੀ ਨੂੰ ਪਟਾ ਦਈਏ।
ਹਾਂ ਹਾਂ,
ਉਹ ਫੇਰ ਮੈਂ ਆਖਿਆ ਉਹ ਬਾਪੂ ਦੇ ਹੱਥਾਂ ਦੀ ਲਾਈ ਹੋਈ ਐ, ਨਿਸ਼ਾਨੀ ਐ, ਚੱਲ ਕਾਹਨੂੰ ਪੱਟਣੀ ਐ।
ਚੱਲ ਫਿਰ ਰੱਖ ਲੈ ਜੇ ਨਿਸ਼ਾਨੀ ਐ ਬਾਪੂ ਦੀ। ਮੈਂ ਕਿਹੜਾ ਐ ਕਹਿੰਦੀ ਆ ਵੀ ਟਾਹਲੀ ਵੇਚ ਕੇ ਕੋਈ ਆਪਾਂ ਪੈਸੇ ਕਮਾਉਣੇ ਐ।
ਉਹ ਚੱਲ ਇਹਨਾਂ ਗੱਲਾਂ ਤਾਂ ਕਿੰਨੀਆਂ ਕਰੀ ਜਾ, ਤੈਨੂੰ ਘਰ ਦੇ ਕੰਮ ਕਰਨੇ ਪੈਣਗੇ, ਮੈਨੂੰ ਖੇਤੀ ਦੇ।
ਐਂ ਕਰ ਤੂੰ ਲੈ ਜਾ ਰੇੜੀ ਫਿਰ। ਆਹੋ, ਮੈਂ ਤਾਂ ਦੇਖ ਹੁਣ ਉਹੀ ਗੱਲ, ਬੈਠੀ ਬੈਠੀ ਆਪੀ ਲਸਣ ਗੰਢਾ ਚੀਰੂੰਗੀ, ਮੇਰੇ ਕਿਹੜਾ ਹੋਰ ਸੱਸ ਬੈਠੀ ਐ।
ਉਹ ਕੋਈ ਨਹੀਂ, ਕੋਈ ਨਹੀਂ, ਕੋਈ ਨਹੀਂ, ਜੇ ਮੈਂ ਨਾ ਆ ਗਿਆ
ਆਹੋ, ਮੇਰੇ ਤਾਂ ਜਿਵੇਂ ਕਹਿੰਦੇ ਹੁੰਦੇ ਆ ਚਾਅ ਲਾਡ ਵੀ ਵਿੱਚ ਹੀ ਰੁਲ ਗਏ, ਮੇਰੇ ਤਾਂ ਕੋਈ ਸ਼ੌਂਕ ਵੀ ਨਹੀਂ ਪੂਰਾ ਹੋਇਆ।
ਉਹ ਟਾਈਮ ਸਿਰ ਆ ਗਿਆ ਤਾਂ ਮੈਂ ਵੀ ਤੇਰੇ ਨਾਲ ਥੋੜਾ ਬਹੁਤਾ ਕਰਾ ਦੂੰਗਾ।
ਚੰਗਾ ਜਾਇਆ ਫਿਰ।
ਹਾਂ।
ਮੈਨੂੰ ਲੱਗਦਾ ਹਰਪ੍ਰੀਤ ਬੋਲੀ ਜਾਂਦੀ ਆ ਉਧਰ, ਪਤਾ ਨਹੀਂ ਉਧਰ ਹੀ ਬੋਲੀ ਜਾਂਦੀ ਆ, ਵਾਹਵਾ ਚਿਰ ਹੋ ਗਿਆ ਬੋਲੀ ਜਾਂਦੀ ਨੂੰ। ਚਲੋ ਕਦੋਂ ਜੇ ਨੂੰ ਆ ਗਈ, ਆਪੀ ਨਿਗਾਹ ਪਈ ਜੂਗੀ ਵੀ ਭੂਆ ਬੈਠੀ ਆ, ਆਪੀ ਮੇਰੇ ਕੋਲੇ ਆ ਜੂਗੀ। ਹੁਣ ਜੇ ਮੈਂ ਬੋਲ ਮਾਰਦੀ ਆਂ ਨਾ ਮੇਰਾ ਬੋਲ ਸੁਣਨਾ ਉਹਨੇ, ਮੇਰਾ ਕਿਹੜਾ ਬੋਲ ਬਾਹਲਾ ਵੱਡਾ ਹੈਗਾ। ਚਲੋ ਆਪੀ ਆ ਜੂਗੀ, ਫਿਰ ਮੈਂ ਦਿਸ ਗਈ ਬੈਠੀ ਬਾਹਰ ਗਏ, ਪਰ ਮੈਂ ਤਾਂ ਦੇਖੂਗੀ ਵੀ ਕੌਣ ਬੈਠਾ ਬਾਹਰ ਗਏ।
ਭੂਆ ਬੈਠੀ ਐ ਬਾਹਰ ਚ, ਕਿਵੇਂ ਬੈਠੀ ਐ ਭੂਆ? ਅੱਜ ਤਾਂ ਦਿਨ ਵੀ ਚੰਗਾ ਚੜਿਆ, ਸ਼ੁਕਰ ਐ ਭੂਆ ਆ ਗਈ। ਮੈਂ ਤਾਂ ਲਸਣ ਗੰਡੇ ਤੋਂ ਡਰੀ ਜਾਂਦੀ ਸੀ। ਲੈ ਭੂਆ ਤੋਂ ਲਿਆ ਲੂੰਗੀ ਹੁਣ। ਭੂਆ ਨੀ ਭੂਆ, ਲੈ ਭੂਆ ਐਂ ਬਾਹਰ ਕੇ ਕਾਹਤੋਂ ਬੈਠੀ ਐ?
ਹੋਰ ਪੁੱਤ?
ਹਾਂ।
ਮਸਾਂ ਆ ਕੇ ਮੈਂ ਤਾਂ ਨਾ ਕਰ ਲਿਆ ਪੁੱਤ, ਮੈਥੋਂ ਤਾਂ ਤੁਰਿਆ ਨਹੀਂ ਗਿਆ, ਮੇਰੇ ਤਾਂ ਚਿੱਤ ਨਹੀਂ ਕਾਇਮ।
ਭੂਆ ਤੂੰ ਸੁਨੇਹਾ ਲਾ ਦਿੰਦੀ ਕਿਸੇ ਨੂੰ, ਕੋਈ ਸੁਨੇਹਾ ਲਾਏ ਨਾ ਤੈਨੂੰ ਗੱਡੀ ਤੇ ਚੜਾ ਲਿਆਉਂਦੇ ਅੱਡੇ ਤੋਂ। ਭੂਆ ਖੜੀ ਹੋ ਲੈ, ਮੈਨੂੰ ਫੜਾ ਝੋਲਾ।
ਚੜਾ ਲੈ ਪੁੱਤ, ਕੁਛ ਨਹੀਂ ਇਹ ਪਤਾ ਕਿ ਚ ਕਿਹੜਾ ਕੁਛ ਹੈਗਾ ਪੁੱਤ, ਕੋਈ ਸਾਨੂੰ ਖਾਣ ਚੀਜ਼ ਨਹੀਂ ਲਿਆਂਦੀ ਭੂਆ ਨੇ ਤਾਂ, ਨਾ ਹੀ ਤਾਂ ਕੋਈ ਭੂਆ।
ਖੜੀ ਹੋ ਜਾ। ਲੈ ਭੂਆ ਐ ਗੱਲਾਂ ਕਰਦੀ ਐ ਜਣੇ ਦੀ ਅਸੀਂ ਤੈਨੂੰ ਐ ਕਹਿਤਾ ਹੁੰਦਾ ਭੂਆ ਕੁਛ ਲੈ ਕੇ ਨਹੀਂ ਆਈ, ਫੇਰ ਕੀ ਗੱਲ ਐ?
ਕੋਈ ਨਾ ਪੁੱਤ, ਜਵਾਕ ਝਾਕਦੇ ਨੇ ਵੀ ਭੂਆ ਆਈ ਆ, ਤੁਸੀਂ ਵੀ ਜਵਾਕਾਂ ਵਰਗੇ ਹੋ ਵੀ ਭੂਆ ਆਈ ਆ, ਕੋਈ ਪੈਸਾ ਟਕਾ ਨਹੀਂ ਸੀ ਨੀ ਮੈਂ ਸਾਨੂੰ ਕੋਈ ਚੀਜ਼ ਲਿਆ ਕੇ ਦਿੰਦੀ।
ਚੱਲ ਕੋਈ ਨੀ ਭੂਆ, ਫੇਰ ਕੀ ਗੱਲ ਐ? ਭੂਆ ਮੈਨੂੰ ਤਾਂ ਤੇਰਾ ਬਾਹਲਾ ਹੀ ਆਸਰਾ ਹੋ ਜਾਂਦਾ ਜਦੋਂ ਤੂੰ ਆ ਜਾਣੀ ਐ ਨਾ, ਤੂੰ ਮੇਰੇ ਕੋਲੇ 10 5 10 ਦਿਨ ਲਾ ਜੀ, ਉਹਨੇ ਕਿ ਨਹੀਂ ਮੈਨੂੰ ਐ ਹੋ ਜਾਂਦਾ ਵੀ ਜਣੇ ਦੀ ਮੈਨੂੰ ਤਾਂ ਬਾਹਲਾ ਚਿਰ ਹੋ ਗਿਆ ਭੂਆ ਕੋਲੇ ਰਹਿੰਦੀ ਨੂੰ।
ਹੋਰ ਪੁੱਤ ਹੁੰਦਾ ਹੀ ਆ, ਚੱਲ ਫਿਰ ਮੋਹ ਪਿਆਰ ਕਰਦੇ ਹੋ ਭਾਈ, ਫੇਰ ਹੀ ਭੂਆ ਦਾ ਫੇਰ ਹੀ ਆਉਂਦਾ ਗਾ।
ਹਾਂ ਤੇ ਦੇਖ ਭੂਆ, ਅੱਜ ਨਹੀਂ ਤਾਂ ਮੈਂ ਸਾਗ ਤਾਂ ਰੱਖਿਆ ਤੇ ਨਾ ਹੀ ਬਾਜਰੇ ਦੀਆਂ ਬਣਾਵਾਂਗੇ ਰੋਟੀਆਂ, ਤੇ ਤੂੰ ਤਾਂ ਰਹੇਂਗੀ
ਹੈਂ। ਹਾਂ ਪੁੱਤ, ਮੈਂ ਤਾਂ ਰਹੂੰ, ਮੈਂ ਤੈਨੂੰ ਨੇ ਘਰੋਂ ਕੱਢ ਤਾ।
ਨਾ? ਹਾਂ ਭੂਆ, ਨੂੰਹ ਨੇ ਕੱਢਤੀ?
ਹਾਂ।
ਲੈ ਚੰਦਰੀ ਨੇ ਆਏ ਕਿਉਂ ਕਰਿਆ ਤੇਰੇ ਨਾਲ? ਨਾ ਇਹੀ ਜਿਹੀ ਕੀ ਗੱਲ ਹੋ ਗਈ ਸੀ ਭੂਆ, ਦੱਸ ਤਾਂ ਸਹੀ ਕੋਈ ਗੱਲ ਆ? ਭੂਆ ਤੂੰ ਤਾਂ ਰੋਣ ਲੱਗ ਗਈ। ਭੂਆ ਗੱਲ ਤਾਂ ਦੱਸ, ਗੱਲ ਕੀ ਹੋਈ ਹੈ? ਗੱਲ ਦੱਸੇਂਗੀ ਫੇਰ ਹੀ ਪਤਾ ਲੱਗੂ ਸਾਨੂੰ।
ਮੈਂ ਤਾਂ ਪੁੱਤ ਲੀੜਾ ਵੀ ਨਹੀਂ ਚੱਕਣ ਦਿੱਤੇ ਆਵੇ, ਮੈਂ ਤਾਂ ਖਾਲੀ ਝੋਲਾ ਲਿਆਈ ਆਂ।
ਓਹੋ ਭੂਆ ਗੱਲਾਂ ਤਾਂ ਐ ਕਰਦੀਆਂ ਜਿਵੇਂ ਦੀ ਲੀੜਿਆਂ ਦਾ ਤੈਨੂੰ ਘਾਟਾ ਹੁੰਦਾ ਹੈ। ਆਪਣੇ ਘਰੇ ਕੁਛ ਹੈ ਨਹੀਂ, ਕੋਈ ਨੀ ਤੈਨੂੰ ਕੱਪੜਾ ਲੀੜਾ ਸਾਰਾ ਕੁਛ ਲਿਆ ਦਿਆਂਗੇ। ਤੂੰ ਐਂ ਕਰ, ਜਿੰਨਾ ਚਿਰ ਤੇਰੀ ਨੂੰਹ ਨੀ ਨਾ ਲੈਣ ਆਉਂਦੀ, ਤੂੰ ਸਾਡੇ ਕੋਲ ਹੀ ਰਹਿ, ਜਾਈ ਨਾ।
ਨਾ ਪੁੱਤ, ਮੈਂ ਨਹੀਂ ਜਾਂਦੀ, ਮੈਂ ਕੀ ਕਰਨ ਜਾਣਾ ਪੁੱਤ, ਕਦੋਂ ਮੈਨੂੰ ਅੱਜ ਹੀ ਘਰੋਂ ਕੱਢਤਾ ਉਹਨੇ, ਕੋਈ ਲੀੜਾ ਨਹੀਂ ਚੱਕਣ ਦਿੱਤਾ, ਕੋਈ ਛੋਲ ਨਹੀਂ ਚੱਕਣ ਦਿੱਤਾ। ਆ ਵੀ ਮੇਰਾ ਕਾਗਜ਼ ਪੱਤਰ ਕਿਸੇ ਦੇ ਘਰੇ ਪਿਆ ਸੀ, ਕਾਪੀ ਵਾਲਾ, ਪਿਲਥਣ ਵਾਲਾ, ਕਿਸੇ ਦੇ ਘਰੋਂ ਲਿਆਈਆਂ ਆਉਂਦੀ ਆਉਂਦੀ ਚੱਕ ਕੇ, ਉਹਨਾਂ ਤੋਂ 100 ਰੁਪਈਆ ਕਿਰਾਏ ਨੂੰ ਲਿਆਈਆਂ ਫੜ ਕੇ।
ਲੈ ਭੂਆ ਤੂੰ ਫੋਨ ਕਰ ਦਾਂਦੀ ਨਾ ਉਹਨਾਂ ਦੇ ਘਰੋਂ, ਤੈਨੂੰ ਗੱਡੀ ਤੇ ਜਾ ਕੇ ਚੜਾ ਲਿਆਉਂਦਾ। ਤੂੰ ਕਿਉਂ ਆਈ ਐ ਬੱਸਾਂ ਤੇ, ਕਿਉਂ ਕਿਸੇ ਤੋਂ ਤੂੰ ਪੈਸੇ ਫੜ ਕੇ ਲਿਆਈ ਐ? ਦੇਖ ਲਾ ਐ ਬੇਇੱਜ਼ਤੀ ਨਹੀਂ ਮੰਨਦੀ ਉਹ ਵੀ ਸਾਡੀ ਬੇਇੱਜ਼ਤੀ ਹੁੰਦੀ ਐ।
ਨਾ ਪੁੱਤ, ਬੇਇੱਜ਼ਤੀ ਕਿੱਥੇ ਮੰਨਦੀ ਆ, ਬੰਨੇ ਰੁੱਝੇ ਘਰ ਦੀ ਰਾਣੀ ਬਣ ਕੇ ਖੜ ਗਈ। ਮੈਂ ਤਾਂ ਮੇਰੇ ਤਾਂ ਘੱਟਾ ਢੋਇਆ ਐਵੇਂ ਗਿਆ ਪੁੱਤ 40 ਸਾਲ।
ਭੂਆ ਜਦੋਂ ਆਈ ਆਈ ਆ, ਉਦੋਂ ਤਾਂ ਤੇਰਾ ਬਲਾਂ ਕਰਦੀ ਸੀ, ਤਾਂ ਬਲਾਂ ਚੰਗਾ ਸੁਭਾਅ ਸੀ, ਹੁਣ ਕੀ ਹੋ ਗਿਆ ਤੇਰੀ ਨੂੰਹ ਨੂੰ?
ਕੀ ਪਤਾ ਪੁੱਤ ਕੀ ਹੋ ਗਿਆ, ਘਰ ਦੇ ਕਰਮਾਂ ਦੇ ਹੀ ਹੋ ਗਿਆ, ਮੇਰੇ ਕੋ ਉਹਨੂੰ ਕੁਛ ਹੋ ਗਿਆ।
ਹਾਂ ਭੂਆ, ਹੌਲੀ ਹੌਲੀ ਨਾ ਲੋਕ ਉਂਗਲਾਂ ਲਾ ਦਿੰਦੀਆਂ, ਲੋਕ ਉਂਗਲਾਂ ਲਾ ਲਾ ਅਗਲੇ ਦਾ ਘਰ ਪੱਟ ਦਿੰਦੇ ਹੈਗੇ। ਲੋਕਾਂ ਨੂੰ ਹੁਣ ਤਾਂ ਹੋਰ ਕੋਈ ਕੰਮ ਹੀ ਨਹੀਂ, ਹੁਣ ਤਾਂ ਚੁਗਲੀਆਂ ਕਰਨ ਤੇ ਹੋ ਗਈਆਂ ਬੁੜੀਆਂ ਵੀ ਤੇਰੀ ਸੱਸ ਐਂ ਕਰਦੀ ਐਂ ਕਰਦੀ ਐ, ਬਸ ਸੱਸ ਨੂੰਹ ਚ ਫਰਕ ਪਾ ਕੇ ਫਿਰ ਮੌਜ ਨਾਲ ਦੇਖਦੀਆਂ ਖੜ ਕੇ। ਆ ਜਾ ਭੂਆ।
ਨਾਲੇ ਪੁੱਤ ਮੈਂ ਤਾਂ ਕੰਮ ਬਥੇਰਾ ਕਰਦੀ ਸੀ ਹਰਪ੍ਰੀਤ ਤੇਰੇ ਸਾਹਮਣੇ, ਉਹਦੇ ਮੂਹਰੇ, ਆਪਦੀ ਨੂੰਹ ਦੇ ਮੂਹਰੇ ਮੈਂ ਤਾਂ ਇੰਨਾ ਕਰਦੀ ਸੀ ਤੇ ਪਤਾ ਹੀ ਨਹੀਂ ਬਸ ਕੀ ਕੋਈ ਹੋ ਗਿਆ ਉਹਨੂੰ।
ਲੈ ਭੂਆ, ਤੂੰ ਤਾਂ ਇੱਥੇ ਆ ਕੇ ਨਹੀਂ ਕਦੇ ਖੜੀ। ਚੱਲ ਚੱਲ ਕੋਈ ਨਹੀਂ ਭੂਆ, ਉਹਦਾ ਉਹਦੇ ਨਾਲ ਕੋਈ ਨਹੀਂ, ਜਿੱਦਾਂ ਉਹਦਾ ਦਿਮਾਗ ਸੈੱਟ ਹੋ ਗਿਆ ਨਾ ਆਪੀ ਲੈਣ ਆ ਜੂਗੀ। ਲੈ ਤੂੰ ਬੈਠ, ਮੈਂ ਤੇਰੇ ਖਾਤਰ ਨਹੀਂ ਤੇ ਚਾਹ ਪਾਣੀ ਕਰਦੀ ਆ, ਤੇ ਨਾਲੇ ਆਪਾਂ ਉਹੀ ਗੱਲ ਸਾਗ ਬਣਾਇਆ ਹੋਇਆ, ਬਾਜਰੇ ਦੀਆਂ ਰੋਟੀਆਂ ਬਣਾ ਕੇ ਖਾਵਾਂਗੇ। ਜਮਾ ਨਾ ਟੈਨਸ਼ਨ ਲੈ, ਜਦੋਂ ਅਸੀਂ ਬੈਠੇ ਆ ਤੈਨੂੰ ਐ ਵੀ ਕੋਈ ਮੇਰਾ ਮਾਂ ਪਿਓ ਨਹੀਂ, ਮੇਰਾ ਭਰਾ ਭਰਜਾਈ ਨਹੀਂ, ਵੀ ਮੈਂ ਕਿਹਦੇ ਸਿਰ ਤੇ ਇਹਨਾਂ ਕੋਲੇ ਬੈਠੂੰਗੀ। ਤੇ ਦੇਖ ਭੂਆ, ਅਸੀਂ ਤੇਰੇ ਕੁਛ ਲੱਗਦੇ ਨਹੀਂ?
ਲੱਗਦੇ ਤਾਂ ਪੁੱਤ ਹੈਗਾ, ਜੇ ਲੱਗਦੇ ਹੋ ਫੇਰ ਹੀ 80 ਸਾਲ ਦੀ ਉਮਰ ਹੋਈ ਪਈ ਐ, ਤੁਹਾਡੇ ਵਰਗੇ ਆ ਕੇ ਡਿੱਗੀ, ਹੋਰ ਨਾ ਮੈਂ ਕਿਸੇ ਪਾਸੇ ਵਗ ਗਈ।
ਲੈ ਭੂਆ, ਜੇ ਕੁੜੀ 80 ਸਾਲ ਦੀ ਹੋ ਜੇ ਫਿਰ ਉਹ ਪੇਕੇ ਨਹੀਂ ਆਉਂਦੀ? ਫਿਰ ਪੇਕੇ ਖਤਮ ਹੋ ਜਾਂਦੇ ਕੁੜੀ ਦੇ?
ਤਾਂ ਹੀ ਤਾਂ ਕਹਿੰਦੇ ਹੁੰਦੇ ਨੇ ਕਿ ਧੀ ਤਾਂ ਪੁੱਤ ਕੇ ਮਰਦੀ ਮਰਦੀ ਵੀ ਕਿ ਪੇਕਿਆਂ ਦੀ ਆਸ ਕਰਦੀ ਆ, ਹੈਨਾ।
ਹਾਂ ਦੇਖ ਭੂਆ, ਆਪਦੇ ਪੇਕੀ ਆਉਣਾ ਹੁੰਦਾ, ਜੇ ਕਿਤੇ ਹੋਰ ਜਾਂਦਾ ਬੰਦਾ ਬੁਰਾ ਲੱਗਦਾ, ਦੂਜੇ ਥਾਂ ਤਾਂ ਤੂੰ ਬਹਿ ਵੀ ਨਹੀਂ ਸਕਦੀ। ਸਾਡੇ ਕੋਲੇ ਤਾਂ ਭਾਵੇਂ ਤੂੰ ਸਾਰਾ ਸਿਆਲ ਰਹੀ ਜੀ। ਤੂੰ ਐਂ ਕਰੀ, ਸਿਆਲ ਸਿਆਲ ਦਾ ਮਹੀਨਾ ਇੱਥੇ ਹੀ ਰਹੀਂ, ਆਪਾਂ ਵਧੀਆ ਸਾਗ ਸੂਗ ਬਣਾ ਕੇ ਖਾਇਆ ਕਰਾਂਗੇ।
ਹਾਂ ਭਾਈ,
ਲਸਣ ਗੰਢਾ ਬੈਠੀ ਬੈਠੀ ਛਿੱਲ ਦਿਆ ਕਰੀ, ਮੈਨੂੰ ਤਾਂ ਹੋਰ ਤੇਰੇ ਕਿਸੇ ਕੰਮ ਦੀ ਲੋੜ ਨਹੀਂ।
ਕੀ ਕਰਾਂ ਪੁੱਤ, ਮੈਨੂੰ ਘਰ ਦਾ ਮੋਹ ਆਉਂਦਾ, ਮੈਨੂੰ ਨੀ ਨਾ ਤਾਂ ਮੈਨੂੰ ਘਰ ਦਾ ਮੋਹ ਆਉਂਦਾ, ਨਾਲੇ ਮੈਨੂੰ ਡੁੱਬੜੀ ਦਾ ਉਹਦਾ ਵੀ ਮੋਹ ਆਉਂਦਾ, ਪਰ ਉਹਨੇ ਨਾ ਮੇਰਾ ਮੋਹ ਕਰਿਆ, ਉਹਨੇ ਮੈਨੂੰ ਬਾਂਹ ਫੜ ਕੇ ਘਰੋਂ ਕੱਢਤਾ ਅੱਜ।
ਚੱਲ ਕੋਈ ਨਹੀਂ ਭੂਆ, ਕਿਸੇ ਦੇ ਨਾ ਉਹ ਮਗਰ ਲੱਗ ਗਈ ਹੋਊਗੀ, ਜਿੱਦੇ ਕੋ ਉਹਦੇ ਦਿਮਾਗ ਚ ਆਈ ਨਾ ਵੀ ਮੇਰੀ ਸੱਸ ਸੀ, ਮੈਂ ਗਲਤ ਕਰਿਆ ਘਰੋਂ ਕੱਢ ਕੇ, ਆਪੀ ਲੈਣ ਆ ਜੂਗੀ ਤੈਨੂੰ। ਚੱਲ ਮੈਂ ਬਣਾਉਣੀ ਆ ਚਾਹ, ਤੂੰ ਟੈਨਸ਼ਨ ਨਾ ਲੈ।
ਚੱਲ ਵਧੀਆ, ਸੱਚੇ ਪਾਤਸ਼ਾਹ ਵਧੀਆ ਬੁਲਾ ਲਿਆ ਮੇਰੀ ਤਾਂ ਭਤੀਜ ਨੂੰ ਨੇ। ਮੈਨੂੰ ਤਾਂ ਐਂ ਸੀ ਵੀ ਪਤਾ ਨਹੀਂ ਬੁਲਾਊ ਕਿ ਨਾ ਬੁਲਾਊਗੀ। ਚੱਲ ਹਜੇ ਵੀ ਰੱਬ ਦਾ ਸ਼ੁਕਰ ਮੈਨੂੰ ਵਧੀਆ ਬੁਲਾਇਆ, ਵਧੀਆ ਮੈਨੂੰ ਬਾਹਰ ਗਿਓ ਲਿਆਂਦੀ। ਮੈਂ ਤਾਂ ਬਾਹਰ ਗਏ ਆ ਕੇ ਡਿੱਗ ਪਈ ਸੀ, ਮੈਂ ਤਾਂ ਡਰਦੀ ਅੰਦਰ ਵੀ ਨਹੀਂ ਸੀ ਵੜੀ। ਮੈਂ ਕਿਹਾ ਕੀ ਪਤਾ ਬੁਲਾਊ ਕਿ ਨਾ ਬੁਲਾਊ, ਮਾਂ ਨਹੀਂ ਪਿਓ ਨਹੀਂ ਕੋਈ ਭੈਣ ਨਹੀਂ ਭਰਜਾਈ ਨਹੀਂ ਕੋਈ ਨਹੀਂ। ਮੈਂ ਕਿਹਾ ਇੱਥੇ ਆ ਕੇ ਚੱਲ ਮੈਂ ਤਾਂ ਕਿਹੜਾ ਬਹਿ ਗਈ ਸੀ, ਬਾਹਰ ਗਏ ਆ ਗਏ ਕਦੋਂ ਲੱਗ ਗਿਆ ਪਤਾ, ਦੇਖ ਲੈ ਭੱਜੀ ਗਈ, ਆ ਜਾ ਭੂਆ ਆ ਜਾ। ਇੰਨੀ ਦੇਖ ਹੋਇਆ, ਦੇਖ ਬੋਲਣ ਚ ਮਠਿਆਸ, ਸਾਡੀ ਨੂੰ ਤਾਂ ਘਰੋਂ ਕਰਤੀ ਸੀ ਮੇਰੀ ਨੂੰਹ ਨੇ ਤਾਂ। ਚਲੋ ਮੈਂ ਤਾਂ ਹੁਣ ਇੱਥੇ ਹੀ ਰਹੂੰ, ਮੈਂ ਤਾਂ ਛੇਤੀ ਛੇਤੀ ਜਾਂਦੀ ਨਹੀਂ।
ਸਾਗ ਤਾਂ ਲੈ ਜਮਾਂ ਘੁਲ ਗਿਆ, ਬਣ ਗਿਆ। ਹੁਣ ਤਾਂ ਐ ਕਰੂੰਗੀ, ਭੂਆ ਤੋਂ ਨਾ ਬਾਜਰੇ ਦੀਆਂ ਰੋਟੀਆਂ ਪਕਵਾਉਂਗੀ, ਪਾਣੀ ਹੱਥ ਵਾਲੀਆਂ ਰੋਟੀਆਂ ਪਕਾ ਲਾਂਗੇ ਇੱਥੇ ਚੁੱਲ੍ਹੇ ਤੇ, ਤੇ ਨਾਲੇ ਭੂਆ ਸਾਗ ਘੋਟ ਦੂਗੀ। ਭੂਆ ਤਾਂ ਬਾਹਲਾ ਹੀ ਸੋਹਣਾ ਘੋਟਦੀ ਐ ਸਾਗ, ਇੰਨਾ ਵਧੀਆ ਬਣਾਉਂਦੀ ਐ ਮਹਿੰਦੀ ਵਰਗਾ। ਜੇ ਕਿਤੇ ਭੂਆ ਪਹਿਲਾਂ ਆਈ ਹੁੰਦੀ, ਤੜਕੇ ਦੀ ਆ ਜਾਂਦੀ, ਮੈਂ ਤਾਂ ਭੂਆ ਤੋਂ ਚਰਿਆਉਂਦੀ। ਭੂਆ ਤਾਂ ਬਰੀਕ ਬਰੀਕ ਚੀਰਦੀ, ਮੈਂ ਤਾਂ ਮੋਟਾ ਮੋਟਾ ਚੀਰ ਕੇ ਧਰਿਆ। ਚੱਲ ਕੋਈ ਨਹੀਂ, ਹੁਣ ਤਾਂ ਭੂਆ ਮੇਰੇ ਕੋਲ ਹੀ ਐ, ਸਿਆਲ ਸਿਆਲ ਸਾਗ ਬਣਾ ਬਣਾ ਹੀ ਖਾਵਾਂਗੇ।
ਲੈ ਹਰਪ੍ਰੀਤ ਹਜੇ ਸਾਗ ਹੀ ਨਹੀਂ, ਚੱਲ ਮੈਂ ਕਰਾ ਦੇਣਾ ਮਾੜਾ ਮੋਟਾ ਇਹਦੇ ਨਾਲ ਕੰਮ। ਹਰਪ੍ਰੀਤ, ਉਹ ਮੈਨੂੰ ਫੜਾ ਉਹ ਲਸਣ ਤੇ ਗੰਡਾ ਜਿਹਾ ਲਈ ਫਿਰਦੀ, ਮੈਂ ਤੇਰੇ ਨਾਲ ਮਦਦ ਕਰਾ ਦੇਣਾ।
ਕੀ ਕਹਿੰਦੇ ਹੋ? ਨਾ ਹੁਣ ਤਾਂ ਲੋੜ ਨਹੀਂ ਮੈਨੂੰ ਤੇਰੀ ਮਦਦ ਦੀ।
ਉਹ ਕੀ ਗੱਲ ਹੋ, ਤੂੰ ਨਾਰਾਜ਼ ਹੋਈ ਹੋ ਜਾਨੀ ਆ ਮਾੜੀ ਜੀ ਗੱਲ ਤੇ। ਉਹ ਮੈਂ ਹੁਣ ਖੇਤ ਗਿਆ ਸੀ ਮਾੜਾ, ਮੈਂ ਤਾਂ ਉਦੀ ਮੁੜਿਆ, ਮੈਂ ਤਾਂ ਬੜਾ ਟਾਈਮ ਲਾਈ ਨਹੀਂ ਉੱਥੇ।
ਮੈਂ ਕਦ ਆਖਿਆ ਵੀ ਮੈਂ ਤੈਨੂੰ ਨਾਰਾਜ਼ ਹੋ ਗਈ? ਮੈਂ ਤਾਂ ਤੈਨੂੰ ਐ ਕਹਿੰਦੀ ਆ ਵੀ ਲਸਣ ਗੰਢਾ ਚੀਰ ਲਿਆ, ਸਾਰਾ ਸਮਾਨ ਮੇਰੇ ਤੇ ਚੀਰ ਕੇ ਧਰਿਆ ਪਿਆ।
ਚੀਰ ਲਿਆ ਤੂੰ?
ਹਾਂ।
ਉਹ ਤੂੰ ਕਾਹਨੂੰ ਔਖਾ ਹੋਣਾ ਸੀਗਾ, ਮੈਂ ਤੈਨੂੰ ਆਖ ਕੇ ਤਾਂ ਗਿਆ।
ਲੈ ਮੈਂ ਕਾਹਨੂੰ ਔਖੀ ਹੋਈ ਆਂ, ਮੇਰੀ ਗੱਲ ਤਾਂ ਸੁਣ ਲੈ ਪੂਰੀ। ਭੂਆ ਆ ਰਹੀ ਹੈ, ਭੂਆ ਨੇ ਚੀਰਤਾ ਸਾਰਾ ਸਮਾਨ।
ਭੂਆ ਆ ਰਹੀ ਹੈ?
ਹਾਂ।
ਨਾ ਤੂੰ ਆਉਂਦੀ ਨੂੰ ਲਸਣ ਗੰਢਾ ਫੜਾਤਾ ਭੂਆ ਨੂੰ।
ਲੈ ਮੈਂ ਤਾਂ ਚੱਕੀ ਫਿਰਦੀ ਸੀ ਹੱਥ 'ਚ, ਭੂਆ ਨੇ ਉਹਦੀ ਫੜ ਲਿਆ। ਭੂਆ ਕਹਿੰਦੀ ਮੈਨੂੰ ਫੜਾ, ਮੈਂ ਚੀਰਦੀ ਆਂ ਪੁੱਤ, ਨਹੀਂ ਤਾਂ ਤੂੰ ਚਾਹ ਬਣਾਈ ਭੂਆ ਨੂੰ, ਨਹੀਂ ਮੈਂ ਤੇ ਨਹੀਂ ਮੈਂ ਸਾਗ ਦੇਖ ਕੇ ਕਿ ਮੇਰਾ ਤਾਂ ਹੀ ਨਹੀਂ ਟਾਈਮ ਲੱਗਿਆ। ਭੂਆ ਨੇ ਤਾਂ ਮਿੰਟ ਲਾਇਆ, ਮਿੰਟਾਂ 'ਚ ਚੀਰ ਕੇ ਧਰਤਾ ਸਾਰਾ ਸਮਾਨ।
ਲੈ ਤੂੰ ਤਾਂ ਕਹਿੰਦੀ ਸੀ ਹਨਾ ਅਗੇ ਤੂੰ ਤਾਂ ਐਵੇਂ ਘੇਣੇ ਜੇ ਪਾਈ ਜਾਂਦਾ।
ਹਾਂ ਹਾਂ,
ਉਹ ਆਪਾਂ ਅੱਜ ਹੀ ਬੇਬੇ ਤੇ ਬਾਪੂ ਨੂੰ ਅੱਜ ਹੀ ਯਾਦ ਕੀਤਾ ਸੀਗਾ।
ਦੇਖ ਲੈ ਅੱਜ ਹੀ ਭੂਆ ਆ ਗਈ।
ਆਪਾਂ ਨੂੰ ਕਹੇ ਸੀ ਲੈ ਆਪਾਂ ਨੂੰ ਤਾਂ ਲੋੜ ਹੈ ਹਨਾ ਕਿਸੇ ਬਜ਼ੁਰਗ ਦੀ ਆਪਾਂ ਸੇਵਾ ਕਰਦੇ।
ਹੂੰ, ਹੋਰ
ਲੈ ਭੂਆ ਤਾਂ ਵਿਚਾਰੀ ਅੱਜ ਹੀ ਆ ਗਈ, ਦੇਖ ਲੈ ਕਿੰਨੀ ਵਧੀਆ ਗੱਲ ਹੋਈ ਇਹ ਤਾਂ।
ਹਾਂ
ਹੁਣ ਆਪਾਂ ਐਂ ਕਰਾਂਗੇ, ਭੂਆ ਨੂੰ ਨਾ ਹਫਤਾ ਡੇਢ ਹਫਤਾ ਜਾਣ ਹੀ ਨਹੀਂ ਦਿੰਦੇ ਹੈਗੇ।
ਹਾਂ, ਰੱਖ ਲਾਂਗੇ ਭੂਆ ਨੂੰ। ਚੱਲ ਤੂੰ ਭੂਆ ਨੂੰ ਮਿਲ ਲਾ।
ਭੂਆ ਨੂੰ ਮੈਂ ਮਿਲਦਾ, ਕਹਾਂ ਬੈਠੀ ਹੈ ਭੂਆ?
ਹਾਂ, ਉਹ ਬੈਠੀ ਹੈ ਭੂਆ ਤਾਂ, ਪਏਗੀ ਮਾੜਾ ਜਿਹਾ ਪਈ ਹੈਗੀ,
ਚੱਲ ਮੈਂ ਭੂਆ ਕੋਲੇ ਜਾਣਾ ਫਿਰ ਹਨਾ।
ਵਗ ਜਾ।
ਤੇ ਕੋਈ ਹੁਣ ਤਾਂ ਤੂੰ ਐਂ ਕਰੀ, ਭੂਆ ਨੂੰ ਹਜੇ ਹੋਰ ਕੰਮ ਨੂੰ ਨਾ ਤੇਰੀ ਨੂੰ ਕਹੀਂ।
ਲੈ ਮੈਂ ਭੂਆ ਤੋਂ ਕੀ ਕੰਮ ਕਰਾਉਣਾ ਹੈ, ਉਹ ਤਾਂ ਲਸਣ ਗੰਢਾ ਬੈਠੀ ਬੈਠੀ ਨੇ ਛਿੱਲਤਾ ਨੇ।
ਤੂੰ ਤਾਂ ਲੈ ਭੂਆ ਆਪ ਹੀ ਨਹੀਂ ਖੜਦੀ ਤਾਂ।
ਭੂਆ ਕਿੱਥੇ ਖੜਦੀ ਐ, ਭੂਆ ਦਾ ਕੰਮ ਕਰਿਆ ਹੋਇਆ ਵਿਚਾਰੀ ਦਾ।
ਚੱਲ ਐਂ ਜੇ ਹੁੰਦਾ ਵੀ ਆਪਾਂ ਹੁਣ ਮੈਂ ਤੈਨੂੰ ਐਂ ਵੀ ਕਹਿ ਸੂ ਲਸਣ ਗੰਢਾ ਹਜੇ ਤਾਂ ਕੰਮ ਕਰਾਉਣਾ ਨਹੀਂ ਸੀਗਾ, ਆਏ ਗਏ ਤੋਂ ਐ ਏਡਾ ਛੇਤੀ ਨਹੀਂ ਉਹ ਕਰਾਈਦਾ ਹੁੰਦਾ।
ਹਾਂ ਚੱਲ ਕੋਈ ਨੀ, ਫੇਰ ਕੀ ਹੁੰਦਾ, ਆਇਆ ਗਿਆ ਨਹੀਂ ਹੁੰਦਾ। ਨਾਲੇ ਭੂਆ ਘਰ ਦੀ ਕੁੜੀ ਐ, ਭੂਆ ਕਿਹੜਾ ਬਗਾਨੀ ਐ।
ਉਹ ਤਾਂ ਗੱਲ ਠੀਕ ਐ, ਹਾਏ ਤਾਂ ਹੁਣ ਇਸ ਘਰ ਦੀ ਧੀ ਐ।
ਫੇਰ ਜਾ ਤੂੰ ਭੂਆ ਨੂੰ ਮਿਲ ਲੈ, ਕਿਹਨੇ ਜੇ ਨਾ ਪਾਇਆ ਕਰ।
ਚੰਗਾ ਮੈਂ ਭੂਆ ਕੋਲੇ ਜਾਨਾ ਗਾ।
ਜਾ ਜਾ। ਹੁਣ ਮੈਂ ਤੈਨੂੰ ਕਿਵੇਂ ਦੱਸਾਂ ਵੀ ਹਫਤਾ ਦੋ ਹਫ਼ਤੇ ਰੱਖਾਂਗੇ। ਭੂਆ ਤਾਂ ਕਹਿੰਦੀ ਵਿਚਾਰੀ ਜਿੰਨਾ ਚੱਕਰ ਮੈਨੂੰ ਲੈਣ ਨਹੀਂ ਆਉਂਦੇ ਉਨਾ ਚੱਕਰ ਨਹੀਂ ਮੈਂ ਜਾਂਦੀ। ਮੈਂ ਵੀ ਕਹਿਤਾ ਭੂਆ ਨੂੰ ਵੀ ਜਿੰਨਾ ਚੱਕਰ ਤੇਰੀ ਨੂੰਹ ਨਹੀਂ ਲੈਣ ਆਉਂਦੀ ਭੂਆ ਜਮਾ ਨਾ ਜਾਈ। ਇਹਨੂੰ ਹੁਣ ਆਇਆ ਵੀ ਹਫਤਾ ਰੱਖਾਂਗੇ, ਚੱਲ ਹੌਲੀ ਹੌਲੀ ਦੱਸ ਦਿਆਂਗੇ, ਇਹ ਨਹੀਂ ਪਤਾ ਭੂਆ ਆਪ ਹੀ ਦੱਸ ਦੇ।
ਲੈ ਆਹ ਲਸਣ ਗੰਢਾ ਚੀਰਿਆ ਪਿਆ, ਆਦਾ ਚੀਰਿਆ ਪਿਆ, ਸਾਰਾ ਸਮਾਨ ਨਾ ਤਿਆਰ ਕਰਿਆ ਪਿਆ ਸਾਗ ਦਾ। ਹਰਪ੍ਰੀਤ ਆਈ ਨਹੀਂ ਲੈਣ, ਲੈ ਲੈ ਜੇ ਚੱਕ ਕੇ, ਚੱਲ ਫੇਰ ਤੜਕਾ ਲਾ ਲੂਗੀ ਵਧੀਆ। ਚੱਲ ਮਿੰਟ ਚ ਚੀਰਤਾ ਨਹੀਂ ਵਿਚਾਰੀ ਆਪ ਮੱਥਾ ਮਾਰਦੀ ਆਪ ਚੀਰਦੀ। ਚੱਲ ਮੈਂ ਬੈਠੀ ਬੈਠੀ ਨੇ ਵਧੀਆ ਚੀਰਤਾ।
ਮੱਥਾ ਟੇਕਦਾ ਭੂਆ।
ਮੱਥਾ ਭਾਈ ਜਿਉਂਦਾ ਰਹੇ ਭਾਈ। ਹੋਰ ਸਾਰ
ਭੂਆ ਤੂੰ ਤਾਂ ਪਹਿਲਾਂ ਹੀ ਲਸਣ ਗੰਢਾ ਚੀਰਦਾ ਹੁਣ ਸਾਰੀ ਹਨਾ, ਮੈਨੂੰ ਹਰਪ੍ਰੀਤ ਨੇ ਦੱਸਿਆ ਸੀਗਾ।
ਉਹ ਨਾ ਭਾਈ ਕਦੋਂ ਮੈਂ ਨਾ ਆਈ ਤੇ ਉਦੋਂ ਇੱਥੇ ਲਈ ਬੈਠੀ ਸੀ ਆਦੀ, ਮੈਂ ਤਾਂ ਲਸਣ ਗੰਢਾ ਚੀਰਦੀ ਸੀ ਭੂਆ, ਤੇ ਉਹ ਫਿਰ ਮੈਂ ਬਸ ਮੈਂ ਕਿਹਾ ਲੈ ਭਾਈ ਮੈਨੂੰ ਫੜਾ ਦੇ। ਉਹ ਫਿਰ ਉਹਨੇ ਵਿਚਾਰੀ ਨੇ ਚਾਹ ਕਰੀ, ਮੈਨੂੰ ਪਾਣੀ ਧਾਣੀ ਦਿੱਤਾ ਤੇ ਫਿਰ ਮੈਂ ਬਸ ਉਹਦਾ ਲਸਣ ਗੰਢਾ ਚੀਰਤਾ।
ਭੂਆ ਬਾਹਲੀ ਵੱਡੀ ਉਮਰ ਹੈ ਤੇਰੀ ਤਾਂ। ਅਸੀਂ ਤਾਂ ਨਾ ਅੱਜ ਹੀ ਮੇਰੇ ਬੇਬੇ ਤੇ ਬਾਪੂ ਨੂੰ ਯਾਦ ਕਰਕੇ ਹਟੇ ਸੀਗੇ ਉਹਦੀ, ਤੇ ਵੈਸੇ ਮੈਂ ਖੇਤ ਹੀ ਗਿਆ, ਪੱਠੇ ਵੱਢਣ ਗਿਆ ਸੀਗਾ ਤੇ ਇੰਨੇ ਤੂੰ ਆ ਗਈ। ਤੇ ਭੂਆ ਖੈਰ ਸੁੱਖਾ ਸਾਰੇ ਘਰੇ ਠੀਕ ਠਾਕ ਸੀਗੇ?
ਹਾਂ, ਘਰ ਸੁੱਖ ਹੈ ਭਾਈ, ਵਧੀਆ ਕਿਹੜਾ ਮੈਂ ਆ ਗਈ ਭਾਈ, ਵਧੀਆ ਹੀ ਹੈ।
ਭੂਆ ਹੁਣ ਤਾਂ ਨਾ ਅਸੀਂ ਤੈਨੂੰ 2-3 ਹਫ਼ਤੇ ਜਾਣ ਨਹੀਂ ਦਿੰਦੇਗੇ, ਰੱਖਾਂਗੇ ਤੈਨੂੰ ਅਸੀਂ, ਸੇਵਾ ਕਰਾਂਗੇ ਤੇਰੀ।
ਵੇ ਭਾਈ 2-3 ਹਫ਼ਤੇ ਰੱਖ ਲੋ, 2 ਸਾਲ ਰੱਖ ਲੋ, ਭਾਵੇਂ ਕਿੰਨਾ ਚਿਰ ਹੀ ਰੱਖ ਲੋ ਭਾਈ, ਹੁਣ ਤਾਂ ਮੈਂ ਤੁਹਾਡੇ ਜੋਕਰੀਆਂ ਹੀ ਐ।
ਭੂਆ 2 ਸਾਲ ਰੱਖ ਲਈ, ਕੀ ਗੱਲਾਂ ਕਹੀ, ਮੈਨੂੰ ਗੱਲ ਦੀ ਸਮਝ ਨਹੀਂ ਆਈ ਤੇਰੀ ਦੀ।
ਹੋਰ ਭਾਈ ਕਦੋਂ ਕੋਈ ਮਾੜਾ ਆ ਜੇ ਕੋਈ ਪੁੱਤ ਧੀ ਹਨਾ, ਕੋਈ ਨੂੰਹ ਪੁੱਤ ਮਾੜਾ ਨਿਕਲ ਜੇ, ਫੇਰ ਆਪਾਂ ਬਗਾਨੇ ਵਰਗੀ ਰੁਲਦੇ ਹੁੰਨੇ ਆ।
ਭੂਆ ਗੱਲ ਕੀ ਹੋ ਗਈ, ਤੂੰ ਮੈਨੂੰ ਗੱਲ ਦੱਸ ਵਿੱਚੋਂ ਅਸਲੀ ਗੱਲ ਕੀ ਹੈ?
ਅਸਲੀ ਗੱਲ ਤਾਂ ਭਾਈ ਲਾ ਪੁੱਛ ਲਾ ਭਾਈ, ਉਹਨੇ ਤਾਂ ਜਮਾ ਨਾ ਸੀਮਾ ਨੇ ਤਾਂ ਮੈਨੂੰ ਘਰੋਂ ਕੱਢਤਾ ਬਾਂਹ ਫੜ ਕੇ।
ਅੱਛਾ, ਮੇਰੀ ਭਰਜਾਈ ਨੇ ਤੈਨੂੰ ਘਰੋਂ ਕੱਢਤਾ ਹੈ?
ਹਾਂ, ਘਰੋਂ ਕੱਢਤਾ ਭਾਈ, ਤੇ ਉਹ ਸਤਨਾਮ ਹੈ ਜਮਾ ਨੀ ਬੋਲਦਾ ਭਾਈ, ਉਹ ਤਾਂ ਜਮਾ ਉਹਦੇ ਮੂਹਰੇ ਨਾ ਪਾਣੀ ਭਰਦਾ ਗਾ। ਇੰਨੀ ਤਾਂ ਉਹਦੀ ਅਸਤੀ ਨਹੀਂ ਵੀ ਐਂ ਕਹਦੇ ਵੀ ਤੂੰ ਮੇਰੀ ਬੇਬੇ ਨੂੰ ਕੀ ਕਹਿਣੀ ਆ।
ਭੂਆ ਮੇਰੀ ਗੱਲ ਸੁਣ ਲੈ, ਬੰਦਾ ਨਾ ਵਿਚਾਲੇ ਫਸ ਜਾਂਦਾ ਹੈ। ਉਹ ਬਾਈ ਦਾ ਵਿਚਾਰਾ ਨਰਮੀ ਹੈ ਖਰ ਸੁਭਾਅ ਉਹਦਾ ਤਾਂ। ਗੱਲ ਕਰ, ਉਹਨਾਂ ਸੀਮਾ ਨੇ ਇੱਕ ਗੱਲ ਮਾੜੀ ਕਰੀ ਤੈਨੂੰ ਘਰੋਂ ਕੱਢਣ ਵਾਲੀ।
ਨਾਲੇ ਭਾਈ ਮੈਂ ਤਾਂ ਸਾਰਾ ਕੰਮ ਕਰਦੀ ਸੀ, ਨੀਰੇ ਚਾਰੇ ਪਾਉਂਦੀ ਸੀ, ਗੋਹਾ ਸਿੱਟਦੀ ਸੀ, ਭਾਂਡੇ ਟੀਂਡੇ ਸਾਰੇ ਮਾਂਜਦੀ ਸੀ। ਉਹ ਤਾਂ ਬਸ ਇੱਕ ਝਾੜੂ ਲਾਉਂਦੀ ਸੀ ਤੇ ਬਸ ਪੋਚੇ ਲਾਉਂਦੀ ਸੀ, ਬਸ ਇੱਕ ਰੋਟੀ ਬਣਾਉਂਦੀ ਸੀ ਰਸੋਈ 'ਚ।
ਭੂਆ, ਮੈਨੂੰ ਕੰਮ ਦਾ ਤਾਂ ਹੁਣ ਤੇਰੇ ਦਾ ਲਿਖ ਪਤਾ ਲੱਗੀ ਜਾਂਦਾ ਹੈ। ਤੂੰ ਤਾਂ ਲੈ ਆਉਣ ਸਾਰੀ ਲੈ ਆ ਸਾਰੇ ਕੰਮ ਕਰਨ ਲੱਗ ਗਈ। ਤੇ ਭੂਆ, ਮੇਰੀ ਗੱਲ ਸੁਣ ਲੈ, ਹੁਣ ਨਾ ਸੀਮਾ ਦੀਆਂ ਨੱਕ ਨਾਲ ਲਕੀਰਾਂ ਕਢਾ ਦਿਆਂਗੇ। ਜਿੰਨਾ ਚਿਰ ਤੈਨੂੰ ਲੈਣ ਨਹੀਂ ਨਾ ਆਉਂਦੀ ਆਪ, ਉਹਨਾਂ ਚਿਰ ਤੂੰ ਹੁਣ ਜਾਣਾ ਨਹੀਂ ਹੈਗਾ।
ਨਾ, ਮੈਂ ਨਹੀਂ ਜਾਂਦੀ ਪੁੱਤ। ਕਦੋਂ ਮੇਰੀ ਅੱਜ ਨਾ ਉਹਨੇ ਕਦਰ ਕਰੀ, ਆਏ ਨਾ ਦੇਖਿਆ ਉਹਨੇ ਵੀ ਮੇਰੀ ਸੱਸ ਨੇ ਘਰ ਬੰਨਿਆ 40 ਸਾਲ ਘੱਟਾ ਢੋ ਕੇ ਤੇ ਕੰਮ ਕਰਕੇ, ਤੇ ਅੱਜ ਮੈਨੂੰ ਘਰੋਂ ਕੱਢਤਾ, ਫਿਰ ਹੁਣ ਮੈਨੂੰ ਤਾਂ ਭਾਈ ਜਮਾ ਨਹੀਂ ਆਉਂਦਾ।
ਭੂਆ, ਸਾਨੂੰ ਤਾਂ ਨਾ ਪਹਿਲਾਂ ਹੀ ਸੀਗਾ ਵੀ ਅਸੀਂ ਲੈ ਜੇ ਮੇਰੀ ਬੇਬੇ ਹੁੰਦੀ, ਜਿਉਂਦੀ ਹੁੰਦੀ, ਸਾਨੂੰ ਕਿੱਡਾ ਸਹਾਰਾ ਸੀਗਾ, ਅਸੀਂ ਉਹਦੀ ਸੇਵਾ ਕਰਦੇ। ਤੇ ਨਾਲੇ ਅਸੀਂ ਤੇਥੋਂ ਕੰਮ ਨਹੀਂ ਕਰਾਉਣਾ ਹੈਗਾ, ਅਸੀਂ ਤਾਂ ਤੇਰੀ ਸੇਵਾ ਕਰਾਂਗੇ, ਸੇਵਾ।
ਚਲ ਕੋਈ ਨਾ ਭਾਈ, ਕੰਮ ਵੀ ਕਰਨਾ ਹੀ ਆ ਆਪਦੇ ਘਰੇ। ਕਿਹੜਾ ਭਾਈ ਮੈਂ ਉਹਦੇ ਮੂਹਰੇ ਕਰਦੀ ਨਹੀਂ ਸੀ। ਇਹ ਤਾਂ ਗਾਹਾਂ ਮੇਰੀ ਭਤੀਜ ਨੂੰ ਹੈ, ਜੇ ਮੈਂ ਕਰ ਲੂੰਗੀ ਕੰਮ ਫੇਰ ਕੋਈ ਵੀ ਦੱਸ ਮੈਂ ਕੀ ਕੋਈ ਮਾੜੀ ਮੋਟੀ ਕੋਈ ਲਿੱਸੀ ਹੁੰਨੀ ਹੈਗੀ।
ਭੂਆ, ਉਹ ਤਾਂ ਤੇਰੀ ਗੱਲ ਠੀਕ ਹੈ, ਜਦੋਂ ਬੰਦੇ ਦੀ ਤੁਰਦੀ ਪ੍ਰਾਨੀ ਹੁੰਦੀ ਹੈ, ਬੰਦਾ ਬਹਿਣਾ ਤਾਂ ਕਿੱਥੇ ਹੁੰਦਾ ਹੈ। ਉਹ ਨਾਲੇ ਮੈਨੂੰ ਤਾਂ ਤੇਰਾ ਇੰਨਾ ਹੀ ਸਹਾਰਾ ਹੋ ਜਾਊਗਾ। ਹੁਣ ਕੱਲੀ ਸੀਗੀ ਹਰਪ੍ਰੀਤ, ਮੈਨੂੰ ਨਾ ਮੋਟਰਾਂ ਕਈ ਵਾਰ ਰਾਤ ਨੂੰ ਵੀ ਜਾ ਕੇ ਛੱਡਣੀਆਂ ਪੈਂਦੀਆਂ ਸੀਗੀਆਂ, ਕਣਕ ਰਮਾਉਣੇ ਆ। ਲੈ ਹੁਣ ਤੂੰ ਤਾਂ ਮੈਨੂੰ ਤਾਂ ਮੌਜਾਂ ਹੋ ਜਾਣਗੀਆਂ, ਘਰੇ ਤੂੰ ਹੋਇਆ ਕਰੇਗੀ, ਮੈਨੂੰ ਤਾਂ ਕਿਸੇ ਗੱਲ ਦਾ ਫਿਕਰ ਹੀ ਨਹੀਂ ਰਹਿਣਾ।
ਇਹਦੇ ਤਾਂ ਭਾਈ ਦੇਖ ਲੈ, ਸਿਆਣੇ ਬੰਦੇ ਸੱਸ ਸਹੁਰਾ ਹੈ ਹੀ ਨਹੀਂ, ਉਹ ਤਾਂ ਵਿਚਾਰੀਆਂ ਤਰਸਦੀਆਂ ਨੇ ਕਿਹਦੇ ਹੈਗੇ ਨੇ, ਤੇ ਮੇਰੀ ਵਰਗੀ ਦੀ ਨੂੰਹ ਐ ਘਰੋਂ ਕੱਢਦੀ ਆ ਫੜ ਫੜ ਬਾਹਾਂ।
ਹਰਪ੍ਰੀਤ, ਤੂੰ ਮੈਨੂੰ ਦੱਸੀ ਦੀ ਕਿ ਤੈਨੂੰ ਪਤਾ ਹੀ ਨਹੀਂ ਸੀਗਾ ਗੱਲ ਦਾ। ਇਹ ਤਾਂ
ਨਾ ਮੇਰੇ ਕੋਲੇ ਦੱਸਤਾ ਸੀ ਭੂਆ ਨੇ, ਮੈਂ ਉਹੀ ਨਹੀਂ ਗੱਲ ਕਰੀ। ਮੈਂ ਕਿਹਾ ਹੁਣ ਵਾਰੀ ਵਾਰੀ ਉਹਦੀ ਕੀ ਗੱਲ ਕਰਨੀ ਹੈ।
ਲੈ ਸੀਮਾ ਨੇ ਕਿੱਡੀ ਗੱਲ ਮਾੜੀ ਕਰੀ ਐ, ਇਹ ਭੂਆ ਨੂੰ ਘਰੋਂ ਕੱਢਤਾ।
ਮਾੜੀ ਗੱਲ ਤਾਂ ਹੈਗੀ ਹੈ, ਹੋਰ ਕਿਹੜਾ ਉਹਨੇ ਚੰਗੀ ਕਰੀ।
ਲੈ ਵਿਚਾਰੀ ਇੰਨਾ ਕੰਮ ਕਰਦੀ ਐ, ਕਿਹੜਾ ਕੋਈ ਬੇਲੀ ਬਹਿ ਕੇ ਖਾਂਦੀ ਸੀਗੀ।
ਆਹੋ, ਅੱਜ ਕੱਲ ਨਾ ਉਹੀ ਗੱਲ ਲੋਕਾਂ ਦੀਆਂ ਉਂਗਲਾਂ ਤੇ ਚੜ ਜਾਂਦੀਆਂ, ਸੱਸ ਸਹੁਰੇ ਦੀ ਕਦਰ ਹੀ ਨਹੀਂ ਕਰਦੀਆਂ।
ਉਂਗਲਾਂ ਇਹ ਤਾਂ ਚੜ ਜਾਂਦੀਆਂ ਨੇ।
ਹਾਂ,
ਹੁਣ ਨੱਕ ਨਾਲ ਲਖੀਰਾਂ ਕਢਾਵਾਂਗੇ, ਜਿੰਨਾ ਚਿਰ ਆਪ ਨਹੀਂ ਨਾ ਲੈਣ ਆਉਂਦੀ। ਫੋਨ ਫਾਨ ਜੇ ਕਿੰਨੇ ਮਰਜ਼ੀ ਕਰੀ ਜਾਣ, ਆਪਾਂ ਤਾਂ ਫੋਨ ਹੀ ਨਹੀਂ ਚੱਕਣਾ ਉਹਨਾਂ ਦਾ।
ਮੈਂ ਆਖਿਆ, ਮੈਂ ਭੂਆ ਨੂੰ ਕਹਿਤਾ, ਮੈਂ ਆਖਿਆ ਦੇਖ ਭੂਆ, ਜਿੰਨਾ ਚਿਰ ਤੈਨੂੰ ਲੈਣ ਨਹੀਂ ਆਉਂਦੀ ਅਸੀਂ ਨਹੀਂ ਜਾਣ ਦਿੰਦੇ, ਭਾਵੇਂ ਜਮਾ ਨਾ ਆਵੇ, ਜਿੰਨਾ ਚਿਰ ਭੂਆ ਆਉਂਦੀ ਨਹੀਂ ਉਦੋਂ ਹੀ ਜਾਈ, ਮੈਂ ਤੈਨੂੰ ਦੱਸਾਂ।
ਹਜੇ ਤਾਂ ਪੁੱਤ ਉਹਨੂੰ ਪਤਾ ਹੀ ਨਹੀਂ ਵੀ ਕਿੱਥੇ ਗਈ ਐ, ਵੀ ਆਦੇ ਪੇਕੀ ਗਈ ਐ ਕਿ ਕਿੱਥੇ ਗਈ ਐ, ਹਜੇ ਤਾਂ ਉਹਨੂੰ ਪਤਾ ਹੀ ਨਹੀਂ ਹੋਣਾ।
ਭੂਆ, ਮੇਰੀ ਗੱਲ ਸੁਣ ਲੈ, ਤੂੰ ਭਾਵੇਂ ਦੀ ਗੁੱਸਾ ਮੰਨੇ, ਅਸੀਂ ਨਾ ਫੋਨ ਤਾਂ ਜ਼ਰੂਰ ਕਰਾਂਗੇ, ਐਵੇਂ ਵਿਚਾਰੇ ਭਾਲਦੇ ਫਿਰਨਗੇ ਤੈਨੂੰ। ਬਾਈ ਨੂੰ ਅਸੀਂ ਫੋਨ ਕਰ ਦਿਆਂਗੇ ਵੀ ਭੂਆ ਸਾਡੇ ਕੋਲੇ ਆ ਗਈ, ਤੂੰ ਐਵੇਂ ਫਿਕਰ ਨਾ ਕਰੀਂ।
ਆਹੋ, ਬਾਈ ਨੂੰ ਫੋਨ ਕਰਕੇ ਦੱਸ ਦੀ। ਆਹੋ।
ਉਹਨੇ ਤਾਂ ਸੀਮਾ ਨੇ ਤਾਂ ਕੀ ਕਰਨਾ ਹੈ, ਮੇਰੇ ਬਾਈ ਨੂੰ ਹੀ ਫਿਕਰ ਹੋਊਗਾ।
ਉਹਨਾਂ ਨੂੰ ਤਾਂ ਆਈ ਤਾਂ ਕੀ ਪਤਾ ਉਹਨਾਂ ਨੂੰ ਆਏ ਹੋਊਗਾ ਨਾ ਵੀ ਕੀ ਪਤਾ ਗਈ ਐ ਕਿ ਨਾ ਗਈ ਐ, ਵੀ ਕਦੋਂ ਕੋਈ ਲੀੜਾ ਕੱਪੜਾ ਨਹੀਂ ਘਰੋਂ ਲਗਾਈ, ਕੋਈ ਸ਼ਾਲ ਨਹੀਂ ਲਗਾਈ, ਕੋਈ ਆਪਾਂ ਤੋਂ ਕਿਰਾਇਆ ਭਾੜਾ ਨਹੀਂ ਲਗਾਈ, ਵੀ ਕਿਸੇ ਦੇ ਘਰੇ ਹੈਗੀ।
ਆਹੋ, ਉਹਨਾਂ ਨੂੰ ਤਾਂ ਐਂ ਕਿਸੇ ਤਾਏ ਚਾਚੇ ਦੇ ਘਰੇ ਬੈਠੀ ਹੋਊ।
ਮੈਨੂੰ ਕਿਹੜਾ ਉਹਨਾਂ ਨੇ ਕਿਰਾਇਆ ਦੇ ਕੇ ਭੇਜਿਆ ਭਾਈ।
ਹਾਂ, ਉਹ ਤਾਂ ਭੂਆ ਤੇਰੀ ਗੱਲ ਠੀਕ ਹੈ, ਪਰ ਜਦੋਂ ਨਾ ਬੰਦਾ ਘਰੋਂ ਵਗ ਜਾਂਦਾ ਹੈ, ਫਿਰ ਵਗਣਾ ਭੱਜ ਨੱਠ ਤਾਂ ਕਰਦਾ ਹੀ ਹੈ, ਪੜਤਾਲ ਤਾਂ ਬੰਦਾ ਕਰਦਾ ਹੀ ਹੈ।
ਭੂਆ ਨਾਲ ਤਾਂ ਉਹਨੇ ਬਾਹਲੀ ਬੁਰੀ ਕਰੀ, ਭੂਆ ਨੂੰ ਤਾਂ ਕਿਰਾਇਆ ਵੀ ਨਹੀਂ ਦਿੱਤਾ, ਉਹ ਵੀ ਭੂਆ ਗਵਾਂਢੀਆਂ ਨੇ ਫੜ ਕੇ ਲਏ 100 ਰੁਪਿਆ।
ਉਹ ਗੱਲ ਤਾਂ ਉਹਨੇ ਜਮਾਂ ਮਾੜੀ ਕੀਤੀ ਹੈ, ਮੈਂ ਕਿਹੜਾ ਉਹਨੂੰ ਚੰਗੀ ਕਹਿਣਾ ਵੀ ਚੰਗੀ ਹੈ ਉਹ।
ਹਾਂ, ਚੰਗੀ ਤਾਂ ਹੈ ਹੀ ਨਹੀਂ ਉਹ।
ਤੇ ਭੂਆ, ਹੁਣ ਮੇਰੀ ਗੱਲ ਸੁਣ ਲੈ, ਜੇ ਤੂੰ ਹੀ ਆਪਦੀ ਮਰਜ਼ੀ ਨਾਲ ਜਾਣਾ ਹੋਇਆ, ਬੇਸ਼ੱਕ ਤਾਂ ਵਗ ਜੀ ਤੂੰ, ਤੇ ਅਸੀਂ ਤੈਨੂੰ ਭੇਜਦੇ ਨਹੀਂ ਹੈਗੇ।
ਆ ਲੈ ਮੈਨੂੰ ਸਮਾਨ ਫੜਾ ਦੇ ਉਰੇ।
ਹੈਂ, ਉਹਨੇ ਦੇ ਨੱਕ ਨਾਲ ਲਕੀਰਾਂ ਕਢਾਵਾਂਗੇ ਜਮਾਂ।
ਨਾ ਨਾ ਭਾਈ, ਮੈਂ ਨਹੀਂ ਜਾਂਦੀ ਕਿਨਾਂ ਤੱਕ, ਜੇ ਤਾਂ ਲੈਣ ਆ ਗਏ ਮਾਨਤਾ ਨਾ ਫੇਰ ਤਾਂ ਮੈਂ ਜਾਊਂ, ਨਹੀਂ ਮੈਂ ਨਹੀਂ ਭਾਈ ਜਾਂਦੀ।
ਹਾਂ
ਦੇਖ ਭਾਈ, ਰੱਖਣਾ ਕਰਨਾ ਤੁਹਾਡੀ ਮਰਜ਼ੀ ਹੈ, ਮੈਂ ਤਾਂ ਭਾਈ ਕਿਹੜਾ ਤੁਹਾਡੇ ਬਾਹਰ ਗਏ ਆ ਕੇ ਡਿੱਗ ਪਈ।
ਲੈ ਭੂਆ, ਮੇਰੀ ਗੱਲ ਸੁਣ, ਤੂੰ ਹਜੇ ਵੀ ਐਂ ਕਹੀ ਜਾਨੀ ਐ? ਤੂੰ ਇਸ ਘਰ ਦੀ ਧੀ ਹੈਗੀ। ਜੇ ਮੇਰਾ ਬਾਪੂ ਜਿਉਂਦਾ ਹੁੰਦਾ, ਕਿੰਨਾ ਤੇਰਾ ਚਾਅ ਕਰਦਾ ਵੀ ਮੇਰੀ ਭੈਣ ਆਈ ਐ। ਉਹ ਨਾਲੇ ਸਾਨੂੰ ਤਾਂ ਤੇਰਾ ਬਾਲਾ ਹੀ ਵੱਡਾ ਸਹਾਰਾ ਹੋ ਗਿਆ ਯਾਰ, ਤੂੰ ਬਾਲਾ ਵਧੀਆ ਆ ਗਈ।
ਹੋਰ ਭਾਈ ਦੇਖ ਲਾ, ਅਕਾਲ ਬਸ ਕੱਲੇ ਆ ਚੱਕਣ ਦਿੱਤੇ ਨੇ ਭਾਈ, ਮੈਨੂੰ ਤਾਂ ਕੋਈ ਨਾ ਲੀੜਾ ਨਾ ਕੱਪੜਾ, ਮੈਨੂੰ ਤਾਂ ਕੁਛ ਨਹੀਂ ਚੱਕਣ ਦਿੱਤਾ,
ਦੇਖ ਭੂਆ, ਮੇਰੀ ਗੱਲ ਸੁਣ।
ਲੈ ਭੂਆ, ਇੱਥੇ ਵੀ
ਪੈਰਾਂ 'ਚ
ਭੂਆ
ਕੱਪੜਿਆਂ
ਚੱਪਲਾਂ ਪਾ ਕੇ ਲਿਆਈ।
ਬਾਲੀ ਬਾਲੀ ਭੂਆ ਤਾਂ ਨਾ ਇੱਕੋ ਹੀ ਗੱਲ ਕਰੀ ਜਾਂਦੀ ਆ, ਕੱਪੜੇ ਕੱਪੜੇ ਕੱਪੜੇ।
ਤੋੜੇਗਾ, ਤੂੰ ਨਵੇਂ ਕੱਪੜੇ ਲੈ ਲਈ।
ਭੂਆ ਤੈਨੂੰ ਲਿਆ ਕੇ ਦੇ ਦਿਆਂਗੇ। ਨਾਲੇ ਮੈਨੂੰ ਐਂ ਦੱਸ, ਜੇ ਰਾਜਵੀਰ ਸਾਡੇ ਕੋਲੇ ਆ ਜਾਂਦੀ, ਅਸੀਂ ਉਹਨੂੰ ਐਂ ਕਹਿੰਦੇ ਘਰੋਂ ਜਾ? ਜਿਹੇ ਜੀ ਰਾਜਵੀਰ ਉਹੋ ਜੀ ਸਾਨੂੰ ਤੂੰ ਆ। ਮੈਂ ਤੈਨੂੰ ਦੱਸਾਂ, ਐ ਨਾ ਸਮਝੀ ਵੀ ਮੈਂ ਭੂਆ ਹੋ ਗਈ, ਉਹ ਭੈਣ ਆ, ਉਹ ਕਹਿੰਦੀ ਨੇੜੇ ਉਨੀ ਐ ਤੂੰ ਵੀ।
ਚਲੋ ਭਾਈ ਸ਼ਾਬਾਸ਼ ਆ ਭਾਈ ਤੁਹਾਡੇ, ਵਧੀਆ ਮੈਨੂੰ ਆਈ ਨੂੰ ਭਾਈ ਗੋਡੇ ਲਾ ਲਈ, ਸ਼ਾਬਾਸ਼ ਏ ਤੁਹਾਡੇ ਤੇ।
ਆਹੋ। ਆਹ ਦੇਖ ਲੈ ਭੂਆ, ਮੈਨੂੰ ਤਾਂ ਆਹੀ ਸੁੱਖ ਹੋ ਗਿਆ, ਮੇਰੇ ਬੇਟੀ ਬੇਟੀ ਨੇ ਸਮਾਨ ਚੀਰਤਾ। ਮੈਂ ਲਾਉਣੀ ਆ ਸਾਗ ਨੂੰ ਤੜਕਾ ਤੇ ਫੇਰ ਅਸੀਂ ਨਾ ਬਾਜਰੇ ਦੀਆਂ ਰੋਟੀਆਂ ਬਣਾਵਾਂਗੇ, ਪਾਣੀ ਹੱਥ ਦੀਆਂ ਭੂਆ ਬਣਾ ਕੇ ਦੇਊਗੀ ਅੱਜ।
ਹਾਂ, ਮੈਂ ਬਣਾ ਦੂੰ ਭਾਈ,
ਭੂਆ ਤਾਂ ਵਿਚਾਰੀ ਤੋਂ ਕਾਹਨੂੰ ਪਕਵਾਉਣੀਆਂ ਨੇ ਰੋਟੀਆਂ।
ਲੈ ਭੂਆ ਤਾਂ ਬਾਹਲੀਆਂ ਵਧੀਆ ਪਕਾਉਂਦੀ ਐ।
ਕੋਈ ਨਾ ਭਾਈ ਮੈਂ ਬਣਾ ਦੂੰਗੀ। ਨਾ ਨਾ, ਕੋਈ ਨਾ ਭਾਈ, ਆਟਾ ਗੁੰਨਦੀ ਮੈਂ ਬਣਾ ਦੂੰ।
ਦੇਖ ਭੂਆ, ਮੈਨੂੰ ਤਾਂ ਨਾ ਸਾਰੀ ਉਮਰ ਆਪ ਪਕਾ ਕੇ ਖਾਂਦੀ ਨੂੰ ਹੋ ਗਈ, ਅੱਜ ਤਾਂ ਮੈਂ ਭੂਆ ਦੇ ਹੱਥ ਦੀਆਂ ਰੋਟੀਆਂ ਖਾਊਂਗੀ।
ਚੱਲ ਚੰਗਾ ਭੂਆ, ਤੂੰ ਹੀ ਬਾਜਰੇ ਦੀਆਂ ਰੋਟੀਆਂ ਪਕਾ ਲਈ, ਫਿਰ ਆਪਾਂ ਸਾਰੇ ਖਾਵਾਂਗੇ।
ਚੰਗਾ ਭਾਈ, ਮੈਂ ਬਣਾਉਂਗੀ।
ਨਾਲੇ ਜਦੋਂ ਮਨ ਖੁਸ਼ ਹੋਵੇ ਨਾ ਬੰਦੇ ਦਾ, ਉੱਥੇ ਤਾਂ ਬੰਦਾ ਕਿੰਨਾ ਮਰਜ਼ੀ ਕੰਮ ਕਰੀ ਜਾਵੇ। ਜਿੱਥੇ ਬੰਦਾ ਦੁਖੀ ਹੁੰਦਾ, ਉੱਥੇ ਨਹੀਂ ਜੀ ਕਰਦਾ ਹੁੰਦਾ।
ਉਹ
ਉਹ ਚੰਗਾ ਫਿਰ ਮੈਂ ਤਾਂ ਨਾ ਮੋਟਰ ਤੇ ਜਾਣਾ, ਮੈਂ ਥੋੜਾ ਜਿਹਾ ਲੇਟ ਹੀ ਆਉਂਗਾ।
ਆਹੋ, ਕੋਈ ਨਹੀਂ, ਕਦੋਂ ਮਰਜ਼ੀ ਆ ਜੀ, ਭੂਆ ਹੈਗੀ ਹੈ ਮੇਰੇ ਕੋਲੇ। ਚੰਗਾ ਭੂਆ, ਮੈਂ ਲਾਉਣੀ ਆ ਸਾਗ ਨੂੰ ਤੜਕਾ।
ਚੰਗਾ ਭਾਈ, ਲਾ ਲਾ ਤੜਕਾ। ਕਿੰਨਾ ਮਾਨ ਤਾਨ ਕਰਿਆ ਦੇਖ ਦੋਨਾਂ, ਨਾਲੇ ਭਤੀਜ ਨੂੰ ਨੇ ਨਾਲੇ ਭਤੀਜੇ ਨੇ, ਸ਼ਾਬਾਸ਼ ਏ ਇਹਨਾਂ ਦੇ। ਦੇਖ ਆਈ ਨੂੰ ਤਾਂ ਮੇਰਾ ਤਾਂ ਅੱਧਾ ਦੁੱਖ ਉਹ ਹੋ ਗਿਆ ਥੋੜਾ ਵੀ ਮੇਰੀ ਨੂੰਹ ਨੇ ਘਰੋਂ ਕੱਢੀ ਸੀ। ਜੇ ਕਿਤੇ ਮੈਨੂੰ ਇਹ ਨਾ ਬੁਲਾਉਂਦੇ, ਮੇਰਾ ਉਦੋਂ ਵੀ ਮਨ ਔਖਾ ਹੁੰਦਾ। ਚੱਲ ਹੁਣ ਤਾਂ ਮੈਨੂੰ ਆਈ ਨਹੀਂ ਆਉਂਦਾ ਵੀ ਮੇਰੀ ਨੂੰਹ ਨੇ ਘਰੋਂ ਕੱਢਿਆ, ਕਿਤੇ ਮੈਨੂੰ ਹੱਸ ਕੇ ਬੋਲੇ ਨੇ ਵਧੀਆ।